1.5 ਲੱਖ ਰੁਪਏ ਦੀ ਵੇਚ ਦੂ ਰਾਜੂ।
ਉਹ ਕੱਡੀ ਬੱਕਰੀ ਐ।
ਖੜੀ ਖੜੀ ਦੋਨੇ ਚੱਡੇ ਇਕੱਠੇ ਦਿਖਾ ਦੇ।
ਉਹੀ ਕਹਿੰਦੇ ਲੋਕ 5 ਕਿਲੋ ਦਿੰਦੀ ਐ ਮੇਰੀ, ਫਲਾਨੇ ਕਿਲੋ ਦਿੰਦੀ ਐ।
ਹਾਂ,
ਕਾਹਨੂੰ ਦਿੰਦੀ ਐ? ਝੂਠ ਬੋਲਦੇ ਨੇ।
ਉਹ ਰਹਿਣ ਦੇ, ਦਿੰਦੀਆਂ ਨੇ ਲੋਕਾਂ ਦੀਆਂ।
ਜਦ ਪਤਾ ਲੱਗਦਾ ਖਾੜੇ 'ਚ ਚੋ ਕੇ।
ਅੱਛਾ, ਖਾੜੇ ਚ ਆਉਂਦੇ ਹੀ ਨਹੀਂ ਕੋਈ।
ਹਾਂ, ਮੋਰਾ ਬਣਾ ਵੀਡੀਓ ਯਾਰ।
ਹੱਥ ਜੋੜ ਲੈ ਵੀ ਦਿਖਾ ਦੇ ਰਾਜੂ।
ਪੱਠ ਤੁਰਦੀ ਐ ਮੱਝ ਜਿਉਂ। ਲੈ ਹਾਂ ਪੁੱਤ ਆ।
ਰਾਜੂ ਕੀ ਹੋ ਗਿਆ, ਗਰਮ ਹੋਇਆ ਪਿਆ?
ਓਏ ਮੈਨੂੰ ਗਰਮ ਨਹੀਂ, ਨਸ਼ਾ ਆਉਂਦਾ ਮਹਿੰਗੇ ਗੁੱਜਰ ਵਾਂਗੂ।
ਹਾਂ, ਅੱਛਾ, ਇਹ ਪਤਲੀ ਜਿਹੀ ਬੱਕਰੀ ਹੈ ਨਾ ਇਹ।
ਹਾਂ,
ਹਾਂ, ਸਹੀ ਗੱਲ ਆ।
ਚਮੀ ਝੱਗ ਵਰਗੀ ਚਮੜੀ ਲੈ ਲੈ ਦੁੱਧ ਦੇਣ ਵਾਲੀ। ਉਹੀ ਮੋਟੇ ਚੰਮਾਂ ਨੂੰ ਕਹਿੰਦੇ ਨੇ ਮੇਰੀ ਬਲੱਡ ਲਾਈਨ, ਮੇਰੀ ਬਲੱਡ ਲਾਈਨ, ਮੇਰਾ ਬਲੱਡ ਲਾਈਨ। ਆਏ ਨੂੰ ਗਿਣਦੇ ਆ ਅਸੀਂ ਚੱਡਾ ਠੁਕਮਾ।
ਲੈ ਵੀ ਮਿੱਤਰੋ ਦੇਖ ਸਕਦੇ ਹੋ।
ਟੁੱਟਵੇਂ ਚੱਡਿਆਂ ਵਾਲੀ ਨੂੰ ਲੋਕ ਕਹਿੰਦੇ ਨੇ ਦੁੱਧ ਵਾਲੀ ਆ ਇਹ। ਕਿਉਂ ਬਈ ਮੋਟੇ ਚੰਮ ਦਾ ਲਿਓਟਾ ਹੁੰਦਾ।
ਇਹ ਜਮੀ ਅਸਲ ਬਰੀਕ ਜਿਹੜੀ ਦੁੱਧ ਦੇਣ ਵਾਲੀ ਬੱਕਰੀ ਆ ਜੀ, ਉਹਦੇ ਆਹ ਚੀਜ਼ਾਂ ਹੋਣਗੀਆਂ, ਆਹ ਦੇਖ ਸਕਦੇ ਹੋ ਮਾਸ।
ਸਹੀ ਗੱਲ ਆ ਬਈ। ਲੈ ਵੀ ਆ ਦਿਖਾ ਦੇ। ਠੀਕ ਆ,
ਆ ਦੇਖੀ ਬਾਈ, ਉਰਾਂ ਲਿਆ, ਉਰਾਂ ਲਿਆ, ਝੱਗ ਵਰਗੀਆਂ ਲਿਓਟੀਆਂ।
ਵੀ ਆ ਦਿਖਾ ਦੇ ਬਈ। ਐ ਚੱਡਾ ਹੋਣਾ ਚਾਹੀਦਾ।
ਮੋਟੇ ਚੰਮਾਂ ਨੂੰ ਕਹਿੰਦੇ ਨੇ ਲੋਕ ਸਾਡੀਆਂ ਬੱਕਰੀਆਂ ਥੱਲੇ ਦੁੱਧ ਹੈ, ਇਹ ਨੁੱਚੜੂਗੀ ਹੱਥ ਨੂੰ ਜਾ ਕੇ।
ਹੂੰ,
ਤੇ ਆਪਣੇ ਵੀਰ ਪਾਕਿਸਤਾਨ ਵਾਲੇ ਮੇਰੀ ਵੀਡੀਓ ਨੂੰ ਸ਼ੇਅਰ ਕਰਨ।
ਫੜੀ ਕੰਨ ਉਧਰੋਂ, ਕੰਨ ਫੜੀ ਉਧਰੋਂ।
ਹੈਂ ਹਾਏ ਲੈ ਪਰਾਂ ਨੂੰ ਹੋਰ ਹੋ ਜਾ।
ਲੈ ਵੀ ਕਿਲੋਮੀਟਰ ਦੇ ਕੰਨ।
ਆ ਸਭ ਤੋਂ ਪੁਰਾਣਾ ਖਾਨਦਾਨ ਹੈ ਸਾਡੇ ਲਵੇ, ਬਹੁਤ ਸਾਲ ਦੀ ਬੱਕਰੀ ਹੈ, 21 ਸਾਲ ਦੀ।
ਸ਼ੇਰੀ ਬੱਕਰੀ ਹੈ।
ਕਾਲੇ ਡੱਬੇ ਜਿਹਨੂੰ ਕਹਿੰਦੇ, ਉਹ ਮੇਰਾ ਬੋਕ, ਮੇਰਾ ਫਲਾਨਾ ਬੋਕ। ਮੈਂ ਕਹਿੰਦਾ ਮੇਰਾ ਬੋਕ ਦੇਖੋ।
ਲੈ ਵੀ ਰਾਜੂ ਬੋਕ ਦੇਖ ਲਓ ਹੁਣ। ਲੈ ਵੀ ਦੋਸਤੋ, ਦਿੜਬੇ ਚ ਆਏ ਹੋਏਗੇ ਰਾਜੂ ਕੋਲੇ, ਤੇ ਰਾਜੂ ਬਾਈ ਹੁਣ ਬੱਕਰੀਆਂ ਦਿੱਤੀਆਂ ਵੇਚ, ਰਾਜੂ ਨੇ ਵਿਹਲਾ ਹੋ ਗਿਆ ਜਮਾਂ ਹੈ। ਠੀਕ ਆ, ਜਵਾਕਾਂ ਨੂੰ ਖੜਿਆਉਂਦਾ ਫਿਰਦਾ। ਕਿਉਂ ਰਾਜੂ?
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਹਾਲ ਚਾਲ ਵਧੀਆ ਜੀ।
ਠੀਕ ਆ, ਬੱਕਰੀਆਂ ਵੇਚਤੀਆਂ?
ਮੈਂ ਤਾਂ ਵੇਚਤੀਆਂ ਬੱਕਰੀਆਂ, ਪਹਿਲਾਂ ਭੇਡਾਂ ਦਿਖਾ ਕੇ ਲਿਆ ਤੈਨੂੰ, ਭੇਡਾਂ ਹੀ ਨੇ ਆਪਣੇ ਲਈ ਤਾਂ।
ਹਾਂ, ਭੇਡਾਂ ਰਹਿ ਗਈਆਂ ਹੈਂ। ਇਹ ਕਿੰਨਾ ਦੀਆਂ ਨੇ ਫਿਰ ਬਾਈ?
ਮੇਰਾ ਮੁੰਡਾ ਹੋ ਗਿਆ ਅੱਡ ਬੜਾ, ਇਹ ਬੱਕਰੀਆਂ ਸਾਰੀਆਂ ਮੈਂ ਉਹਨੂੰ ਦੇਤੀਆਂ ਦੀਆਂ।
ਬੜਾ ਆ ਵੱਡਾ ਮੁੰਡਾ
ਹਾਂ, ਭੇਡਾਂ ਮੈਂ ਰੱਖ ਲੀਆਂ।
ਕਿਉਂ ਵੀ ਅੱਡ ਹੋ ਗਿਆ ਬਾਈ?
ਇਹਦੇ ਚ 15 ਬੱਕਰੀਆਂ ਨੇ ਮੇਰੇ ਭਤੀਜੇ ਦੀਆਂ।
ਹਾਂ,
ਕਾਲਾ ਬੋਕ ਉਹ ਚਮਕਦਾਰ ਦਿਖਾਵਾਂਗੇ ਅੱਜ ਤੈਨੂੰ।
ਠੀਕ ਆ,
ਸੱਟ ਜੀ ਲੱਗੀ ਤੇ ਡਾਣੇ ਮਾਰ ਮਾਰ ਬੱਕਰੇ ਗਾਲਤੇ ਇਹਨਾਂ ਨੇ ਸਿਆਲ ਚ।
ਠੀਕ ਆ, ਫੜ ਲੈ ਜਵਾਕ ਨੂੰ। ਹਾਂ,
ਤੇ
ਕਿੰਨੀਆਂ ਬੱਕਰੀਆਂ ਰਹਿ ਗਈਆਂ? ਚਲੋ ਕੋਈ ਗੱਲ ਨੀ, ਮਜ਼ਾਕ ਤਾਂ ਹੋ ਗਿਆ। ਕਿੰਨੀਆਂ ਬੱਕਰੀਆਂ ਰੱਖ ਲਈਆਂ ਹੁਣ?
ਬੱਕਰੀਆਂ ਮੇਰੇ ਲਵੇ, ਮੁੰਡੇ ਲਵੇ ਨੇ 35।
ਅੱਛਾ
ਭੇਡਾਂ ਮੈਂ ਤੈਨੂੰ ਦਿਖਾ ਕੇ ਲਿਆਇਆ।
ਅੱਛਾ, ਮੁੰਡਾ ਕਿਸੇ ਦਾ ਹੈ?
ਜਦ ਅੱਡ ਹੋ ਗਿਆ, ਕਿਸੇ ਦੇ ਵਰਗਾ ਹੀ ਹੋ ਗਿਆ।
ਕਿਸੇ ਦਾ ਹੈ। ਨਾ ਬਈ, ਅੱਡ ਉੱਡ ਅੱਡ ਉੱਡ ਨਹੀਂ ਹੋਇਆ ਹੈਗਾ, ਉਹੀ ਬੋਲੀ ਜਾਂਦਾ, ਅੱਡ ਉੱਡ ਕੁਛ ਨਹੀਂ ਹੋਇਆ।
ਆਪਾਂ ਨੂੰ ਕੀ ਸੁੱਖ ਹੈ? ਮੈਂ ਤਾਂ ਮੰਡੀਆਂ ਹੀ ਫਿਰਦਾ, ਕਮਾਉਂਦਾ ਖਾਂਦਾ ਆਪਦੀ ਜੋਗਾ ਰਾਸ਼ਨ ਪਾਣੀ।
ਰਾਜੂ ਕਹਿੰਦਾ ਵੀ ਬਈ ਮੈਂ ਗਰਮੀ ਕਰਕੇ ਵਧੀਆ ਵਧੀਆ ਚੰਗੀਆਂ ਚੰਗੀਆਂ ਬੱਕਰੀਆਂ ਰੱਖ ਲਈਆਂ।
ਤੈਨੂੰ ਦਿਖਾਉਣਾ ਬੱਕਰੀਆਂ ਮੁੰਡੇ ਦੀਆਂ ਸਾਡੇ ਦੀਆਂ।
ਹਾਂ, ਦਿਖਾ ਰਾਜੂ ਬੱਕਰੀਆਂ, ਚੱਲਣਾ ਨਾਲ ਨਾਲ ਗੱਲਾਂ ਕਰਾਂਗੇ।
ਇਹ ਆ ਦੇਖ, ਆ ਬੈਠੀ ਆ ਕਿੱਡੀ ਬੱਕਰੀ। ਲੋਕ 2-2 ਲੱਖ ਮੰਗ ਲੈਂਦੇ ਨੇ।
ਹਾਂ,
ਐਡਡੀਆਂ ਬੱਕਰੀਆਂ ਨੂੰ ਕਹਿੰਦੇ ਨੇ 40 ਇੰਚ ਦੀਆਂ ਨੇ, ਐਦੂ ਛੋਟੀਆਂ ਨੂੰ ਕਹਿੰਦੇ ਨੇ 40 ਇੰਚ ਦੀਆਂ ਨੇ।
ਠੀਕ ਆ,
ਆ ਹੈ 40 ਇੰਚ ਬੱਕਰੀ, ਪੂਰੀ ਤਿਆਰ ਤੇ ਰਾਜੀ।
ਠੀਕ ਆ, ਸਹੀ ਗੱਲ ਆ। ਮੈਂ ਇਸ ਵਰਗੀ ਬੱਕਰੀ ਆ।
ਮੈਂ ਇਸ ਵਰਗੀ ਬੱਕਰੀ,
ਹਾਂ,
ਐ ਨਹੀਂ ਵੀ ਕੱਲਾ ਕੱਦ ਕਰਦਾ, ਦੁੱਧ ਨੂੰ ਵੀ ਬੱਕਰੀ।
ਦੁੱਧ ਨੂੰ ਵੀ ਲਿਓਟੀ, ਥਣ ਚੱਡਾ।
ਦੁੱਧ ਕਿੰਨਾ ਕੁ ਰਾਜੂ ਥੱਲੇ ਦੇ?
4 ਕਿਲੋ ਦੇ
4 ਕਿਲੋ ਦੁੱਧ ਦੇਊਗੀ ਜਿੱਦੇ ਸੂਪੀ।
ਠੀਕ ਆ,
10 ਦਿਨ ਰਹਿ ਗਏ ਸੂਣ ਦੇ, ਨਵੀਂ ਬੱਕਰੀ ਐ
ਹਾਂ, ਜਮੀ ਨਵੀਂ ਗੱਭਣ।
ਜਿਹੜੀ ਕਹਦੇ ਆਪਾਂ
ਹਾਂ,
ਤੇ ਬੱਚੇ ਦੇਊਗੀ 2-3 ਪੱਕੇ।
ਅੱਛਾ,
ਦੋ ਤਾਂ ਪੱਕੇ ਨੇ, ਤਿੰਨ ਵੀ ਦੇ ਸਕਦੇ ਹੋ।
ਪੱਕੇ ਪਰਾਂ ਨੂੰ ਤੋੜ ਕੇ ਦਿਖਾਈ ਮੁੰਡਿਆ।
ਕੈਮੇ ਸੂਏ ਇਹ?
ਤੀਜੇ ਸੂਏ ਆ ਜੀ।
ਤੀਜੇ।
ਤੀਜੇ ਸੂਏ ਬੱਕਰੀ ਐ, ਮੱਝ ਵਰਗੀ।
ਸਹੀ ਗੱਲ ਆ ਬਈ।
ਹਾਂ, ਔਰਾਂ ਦੀ ਲਾਈਟੀ ਦਿਖਾ ਬੱਬੂ ਗੈਲ ਦੀ ਬਾਈ ਕੈਮਰੇ ਵਾਲਿਆ।
ਦੇਖ ਸਕਦੇ ਬਈ ਇਹ ਰਾਜੂ ਦੀਆਂ ਬੱਕਰੀਆਂ ਨੇ, ਟੌਪ ਦੀਆਂ ਜਮਾ ਟੌਪ ਟੌਪ ਦੀਆਂ ਰੱਖ ਲਈਆਂ ਰਾਜੂ ਕਹਿੰਦਾ ਮੈਂ ਤਾਂ।
ਹਾਂ, ਐਨ ਤੈਨੂੰ ਕੱਲੀ ਕੱਲੀ ਅੱਜ ਮੈਂ ਦਿਖਾਊਂ ਵੀ ਆਹ ਮੇਰੀਆਂ ਨੇ, ਮੇਰੇ ਮੁੰਡੇ ਦੀਆਂ।
ਅੱਛਾ,
ਹਾਂ, ਟੌਪ ਕਲਾਸ ਕੁਆਲਿਟੀ।
ਠੀਕ ਆ। ਮੁੰਡਾ ਤਾਂ ਇੱਧਰ ਹੀ ਹੁੰਦਾ ਹੋਣਾ, ਪਰ ਪੱਕੇ ਤੌਰ ਤੇ ਮੈਨੂੰ ਲੱਗਦਾ ਹੁਣ ਬੱਕਰੀਆਂ ਦੇ ਵਿੱਚ ਹੀ ਹੋ ਗਿਆ ਹੁਣ ਤਾਂ।
ਫਿਰ ਸਾਡਾ ਜੇ ਵੀ ਹੁੰਦਾ, ਇੱਕ ਮੁੰਡਾ ਸਾਡਾ ਜੱਦੀ ਪੁਰਸੀ ਮੈਨੇਜਰ ਹੈ ਬੱਕਰੀਆਂ 'ਚ ਰੱਖਿਆ ਹੋਇਆ।
ਹਾਂ, ਅੱਛਾ, ਮੈਨੇਜਰ।
ਉਹ ਮੈਨੇਜਰ ਜਿਹਦੀ ਸਾਰੀ ਚੱਲਦੀ ਹੈ ਟੀਮ, ਦੋ ਭੇਡਾਂ 'ਚ ਨੇ ਇਹਦੀ ਟੀਮ ਦਾ ਮਾਲਕ ਇਹੀ ਹੈ।
ਅੱਛਾ ਅੱਛਾ ਅੱਛਾ, ਠੀਕ ਆ।
ਆਹ ਦੇਖੋ ਉੱਚੇ ਮੱਥੇ, ਇੰਜਣ ਜਿੰਨੀ ਲੰਬੀ ਬੱਕਰੀ,
ਇੰਜਣ ਜਿੰਨੀ ਲੰਬੀ ਆਈ ਬੱਕਰੀ,
ਹਾਂ, ਪਿਆ
ਪਿਓਰ ਅੰਬਰਸਰੀ,
ਉੱਚੇ ਮੱਥੇ ਦੀ।
ਠੀਕ ਆ। ਲੈ ਵੀ ਬੱਕਰੀ ਦੇਖੋ, ਕੰਨ ਦੇਖੋ ਬੱਕਰੀ ਦਾ ਨਾ ਰਾਜੂ।
ਇਹ ਗੱਭਣ ਹੈ ਜੀ 2 ਮਹੀਨਿਆਂ ਦੀ, 2.5 ਦੀ।
ਉੱਚੇ ਮੱਥੇ ਵਾਲੀ ਆਈ,
ਹਾਂ,
ਇਹਨੂੰ ਉੱਚਾ ਮੱਥਾ ਤੇ ਚਮਕ ਦੇਖੋ,
ਸਹੀ ਗੱਲ ਆ ਬਈ ਹਨਾ।
ਚਮਕ ਦੇਖੋ।
ਇਹਦੀ ਹਾਈਟ ਕਿੰਨੀ ਕਰ ਰਾਜੂ ਦੀ?
ਹੇਠ 40 40 ਦੀਆਂ ਮਿਣ ਕੇ ਪੀਤਾ ਮਾਰ ਕੇ ਲੋਕ ਕਹਿੰਦੇ ਸਾਡੇ 40 40 ਬੱਕਰੀਆਂ ਨੇ।
ਅੱਛਾ, ਲੈ ਵੀ ਕੰਨ ਦੇ।
40 40 ਇੰਚ ਦੀਆਂ ਮੈਂ ਰੱਖੀਆਂ ਨੇ ਬੱਕਰੀਆਂ।
ਸਹੀ ਗੱਲ ਆ, ਛੋਟੇ ਮੂੰਹ ਦੀ ਬੱਕਰੀ ਆ ਨਾ ਇਹ, ਮੂੰਹ ਹਾਂ।
ਹਾਂ, ਘਾਟੀ ਵੀ ਦੀ ਟਲਪ ਦੇ ਕੇ ਬੱਕਰੀ ਸੂਪੀ, ਸਿਰ ਨਹੀਂ ਅੜਿਆ।
ਹੂੰ, ਅੱਛਾ, ਸਹੀ,
ਹਾਂ, ਪਤਲੇ ਸਿਰ
ਪਤਲੇ ਸਿਰ ਦੀ ਆਈ,
ਪਤਲੇ ਸਿਰ ਦੀ ਆ, ਪਤਲੇ ਸਿਰ ਦੀ ਬੱਕਰੀ ਆ।
ਦੀ।
ਕੁੜੀ ਨਹੀਂ ਹੈਗੀ ਜੀ, ਨਵੇਂ ਦੰਦ।
ਹਾਂ
ਲੋਕ ਕਹਿੰਦੇ ਮੈਂ 3 ਲੱਖ ਮੰਗਦਾ, 5 ਲੱਖ ਮੰਗਦਾ, ਲੈ ਕੋਈ ਮੈਨੂੰ 1.5 ਲੱਖੇ ਦੇ ਦੋ।
ਹਾਂ, ਲੈ ਵੀ 1.5 ਲੱਖ ਰੁਪਏ ਦੀ ਵੇਚ ਦੂ ਰਾਜੂ।
ਉਹ ਕੱਢੀ ਬੱਕਰੀ ਐ।
ਹਾਂ
ਕੋਈ ਕਹਿੰਦਾ ਮੈਂ 2.5 ਦੀ ਵੇਚਤੀ, ਕੋਈ ਕਹਿੰਦਾ ਮੈਂ 5 ਲੱਖ ਦੀ ਵੇਚਤੀ, ਮੈਂ ਜੀ 3 ਲੱਖ ਦੀ ਵੇਚਤੀ, ਮੈਨੂੰ 1.5 ਦੇ ਦੋ, ਸਾਡੇ ਮੁੰਡੇ ਦੇ ਕੁੜੀ ਦੇ ਨਾਂ ਹੀ ਪੈਸੇ ਕਰਾ ਦੂੰਗਾ।
ਹਾਂ, ਲਿਆ ਬਾਈ। ਚੱਲ ਕੋਈ ਗੱਲ ਨੀ, ਕਾਹਨੂੰ ਵੇਚਣੀ ਆ ਵੀ ਚੰਗੀ ਬੱਕਰੀ ਹੈਗੀ।
ਕਿਉਂ ਵੀ
ਆਜੋ ਹੋਰ ਦਿਖਾਉਣਾ ਹੈਗਾ ਬਾਈ ਜਿੰਨੀਆਂ ਬੱਕਰੀਆਂ ਨੇ। ਲੈ ਵੀ ਘਾਹ ਆ ਗਈ। ਇਹ ਥਣ ਜਾ ਕਿਵੇਂ ਹੋ ਰਿਹਾ ਇਹਦਾ?
ਸਭ ਤੋਂ ਪੁਰਾਣਾ ਖਾਨਦਾਨ ਹੈ ਜੀ,
ਇਹ ਇੱਕ ਚੁੰਗ ਗਿਆ ਮੇਮਨਾ, ਨਾ ਖਰਾਬ ਨਹੀਂ ਹੈਗਾ, ਇੱਕ ਮੇਮਨਾ ਚੁੰਗ ਗਿਆ ਨਾਲੇ ਫਿਰਦਾ।
ਅੱਛਾ, ਉਹ ਖਰਾਬ ਤਾਂ ਨਹੀਂ ਹੈਗਾ? ਆ ਚੁੰਗਿਆ ਹੋਇਆ। ਲੈ ਵੀ
ਸਭ ਤੋਂ ਪੁਰਾਣਾ ਖਾਨਦਾਨ ਹੈ ਜੀ ਆਪਣਾ।
ਆਹ ਸਭ ਤੋਂ ਪੁਰਾਣਾ ਖਾਨਦਾਨ ਹੈ ਸਾਡੇ ਲਵੇ, ਬਹੁਤ ਸਾਲ ਦੀ ਬੱਕਰੀ ਹੈ, 21 ਸਾਲ ਦੀ।
ਸ਼ੇਰੀ ਬੱਕਰੀ ਹੈ। ਹਾਂ,
ਹਾਂ, ਉਦੋਂ ਨਿੱਕਾ ਜਿਹਾ ਤੋਂ ਚੁੰਗਦਾ ਸੀ।
ਅੱਛਾ
ਦੇਖ ਲਓ ਜੀ,
21 ਸਾਲ ਦੀ ਬੱਕਰੀ ਉਦੋਂ ਇਹ ਪਹਿਲੇ ਸੂਏ ਪੱਠੇ ਦੀ ਮਾਂ ਸੂਈ ਤੀ, ਇਹਦੀ ਮਾਂ ਮਰ ਗਈ।
ਅੱਛਾ। ਹੂੰ, ਹੁਣ ਇਹ ਕਿੰਨੇ ਸਾਲ ਦੀ ਹੋ ਗਈ?
ਹਾਂ, 21 ਸਾਲ ਦੀ ਹੋ ਗਈ ਹੋਏ, ਬੌਲਾ ਹੋ ਗਿਆ।
ਨਹੀਂ, 21 ਤਾਂ ਨਹੀਂ ਹੈਗੀ। ਨਹੀਂ ਯਾਰ, ਹਾਂ 21 ਸਾਲ ਦੀ ਆ ਬਈ।
ਲੈ ਕੈ ਸਾਲ ਦੀ? 18 ਦੀ ਤਾਂ ਹੈਗੀ ਆ ਓਏ।
ਸਹੀ ਹੈ ਜੀ, 17 18 ਸਾਲ
ਹਾਂ, 17 18 ਦੀ ਹੈ।
67। ਇਹ ਦੰਦ ਹੋਣੇ ਨਹੀਂ ਫਿਰ ਇਹਦੇ?
ਹੈਗੇ ਇਹ ਤਾਂ ਦੰਦੇ ਹੈ ਜਿਹਨਾਂ ਦੇ ਮਾੜੇ ਮਾੜੇ ਘਾਸੇ ਪਏ ਹੈ।
ਦੰਦ ਹੈਗੇ। ਹਾਂ, ਲੈ ਵੀ ਮਿੱਤਰੋ।
ਇਹਨੇ ਬੜੇ ਸੂਏ ਦਿੱਤੇ ਨੇ।
ਅੱਛਾ,
ਇਹਦੀਆਂ ਦਿਖਾਊਂਗਾ, ਇਹਦੀਆਂ ਧੀਆਂ, ਇਹਦੀਆਂ ਦੋ ਧੀਆਂ ਦਿਖਾਊਂ
ਹਾਂ, ਕਿੰਨੇ ਸੂਏ ਲੈ ਲਏ ਤੂੰ ਬਈ?
ਤਾਂ ਹੋ ਗਏ ਜੀ, 15 ਸੂਏ ਲੈ ਲਏ।
ਇਹਦੇ।
ਅੱਛਾ ਵੀ 15 ਸੂਏ।
ਹਾਂ, ਦੋ ਸੂਇਆਂ ਦੇ ਬੱਚੇ ਮਰ ਗਏ ਤੇ 12 ਸੂਇਆਂ ਦੇ ਬੱਚੇ ਹੈਗੇ ਸਾਡੇ ਲਵੇ।
ਹੂੰ, ਠੀਕ ਆ।
ਬੱਚੇ ਬੜੇ ਵਿੱਚ ਨੇ ਜੀ। ਇਹਦੀਆਂ ਨੌਨੀਆਂ ਦੋ ਧੀਆਂ ਦਿਖਾਊਂਗਾ ਮੈਂ ਤੁਹਾਨੂੰ। ਇਹ ਇੱਕ ਬਰੀਡ ਦੀਆਂ, ਇੱਕ ਅਸਲੇ ਦੀਆਂ ਬੱਕਰੀਆਂ।
ਲੈ। ਅੱਛਾ,
ਹਾਂ, ਲਾਲ ਰੂਬੀਆਂ ਤੇ ਆ ਫੌਜੀ ਕਲਰ 'ਚ।
ਹੂੰ, ਫੌਜੀ ਕਲਰ ਚ ਘਰ ਦੇ ਸਾਈਡ ਤੇ ਇਹਨੂੰ ਬਈ ਦੇਖ ਸਕਦੇ ਬਾਈ, ਕਹਿੰਦਾ ਇਹ ਤਾਂ 15 16 ਸੂਏ ਲੈ ਲੈ।
ਆ ਵੀ ਇੰਨਾ ਕੀ ਨਹੀਂ,
ਆਹ ਦੇਖੋ ਇਹਨਾਂ ਦੀ ਖਾਨਦਾਨੀ
ਹੂੰ,
ਲੋਹੀ ਆ ਪੱਕੀ ਜੀ।
ਪੱਕੀ ਲੋਹੀ ਲਿਆ ਫੜ ਕੇ।
ਇਹ ਵੀ ਲੋ। ਸਹੀ ਗੱਲ ਆ ਵੀ ਬੱਕਰੀ ਦੇਖ ਸਕਦੇ।
ਆ ਇਹਦੀ ਧੀ ਲਿਆ ਟੈਕਸੀ ਦੀ ਓਏ।
ਖੜ ਜਾ, ਕਹਿ ਲੈ ਰੱਖ,
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ।
ਖੜ ਜਾ, ਖੜ ਜਾ ਬਈ, ਕੱਲੀ ਕੱਲੀ।
ਹਾਂ,
ਆ ਗੁਲਾਬੋ ਹੈ ਜੀ।
ਆ ਗੁਲਾਬੋ ਹੈ, ਦੇਖੋ ਪਤਲੇ ਮੱਛੀ ਮੂੰਹ ਦੀਆਂ ਬੱਕਰੀਆਂ।
ਆਹ ਗੁਲਾਬੋ ਆ, ਪਤਲੇ ਮੂੰਹ ਦੀਆਂ ਬੱਕਰੀਆਂ ਨੇ ਸਾਰੀਆਂ ਬੱਚਾ।
ਅਰ ਚੱਡੇ ਵੀ ਦਿਖਾਵਾਂਗੇ ਜੀ, ਲੋਕ ਧਰਤੀ ਨਾਲ ਥਣ ਲਾਈ ਫਿਰਦੇ ਨੇ ਬੱਕਰੀਆਂ ਦੇ।
ਠੀਕ ਆ।
ਆ ਦੁਪਹਿਰੇ ਨਾਲ ਦੁੱਧ ਚੋਇਆ ਮੁੰਡਿਆਂ ਨੇ, ਚਾਹ ਚ ਪਾਇਆ।
ਹੂੰ।
ਆਹ ਦੇਖ ਲਓ, ਇਹ ਚੀਜ਼ਾਂ ਨੇ ਜੀ, ਜਮੀ ਬਰੀਕ, ਮਾਸ ਨਹੀਂ ਹੈਗਾ ਅੰਦਰ ਹੀ।
ਅੱਛਾ, ਸਹੀ ਗੱਲ ਆ ਬਾਈ।
ਦੇਖ ਲਓ, ਜਮੀ ਪੋਲੀ ਨੇ ਥਣ,
ਚੀਜ਼ਾਂ ਨੇ ਜੀ,
ਚੀਜ਼ਾਂ ਨੇ, ਜਵਾਕ ਵੀ ਕਹਿੰਦਾ ਚੀਜ਼ਾਂ ਨੇ ਕਹਿੰਦਾ।
ਗੋਸ਼ਤ ਨਹੀਂ ਹੈਗਾ ਜੀ ਥਣਾਂ ਦੇ ਵਿੱਚ।
ਅੱਛਾ
ਅਸੀਂ ਉਹਨੂੰ ਬੱਕਰੀ ਨਹੀਂ ਮੰਨਦੇ ਜਿਹੜੀ ਚ ਗੋਸ਼ਤ ਹੋਵੇ ਅੰਦਰ।
ਅੱਛਾ, ਇਹ ਕਿਵੇਂ ਹੁੰਦਾ ਬਾਈ?
ਮੋਟੇ ਚੰਮ ਦਾ ਲਿਓਟਾ ਹੁੰਦਾ,
ਇਹ ਜਮੀ ਅਸਲ ਬਰੀਕ ਜਿਹੜੀ ਦੁੱਧ ਦੇਣ ਵਾਲੀ ਬੱਕਰੀ ਹੈ ਜੀ, ਉਹਦੇ ਆਹ ਚੀਜ਼ਾਂ ਹੋਣਗੀਆਂ, ਆਹ ਦੇਖ ਸਕਦੇ ਹੋ ਮਾਸ।
ਸਹੀ ਗੱਲ ਆ ਬਾਈ। ਲੈ ਵੀ ਆ ਦਿਖਾ ਦੇ। ਠੀਕ ਆ, ਇਹ ਚਰਬੀ ਨਹੀਂ ਹੁੰਦੀ ਜਾਣੀ ਵਿੱਚ।
ਹਾਂ, ਜਿਹੜੀ ਵਿੱਚ ਚਰਬੀ ਵਾਲੀ ਬੱਕਰੀ ਹੈਗਾ, ਉਹ ਜਮੀ ਐਨ ਐਨ ਜਮੀ ਖਾਲੀ ਨਹੀਂ
ਹੂੰ।
ਨੁੱਚੜਦੀ ਨਹੀਂ ਉਹ।
ਹੁੰਦੀ, ਉਹਨੂੰ ਅਸੀਂ ਬੱਕਰੀ ਨਹੀਂ ਮੰਨਦੇ ਜੀ।
ਅੱਛਾ ਅੱਛਾ।
ਹਾਂ, ਧਰਤੀ ਨਾਲ ਵਿੱਚ ਥਣ ਲੱਗਦੇ ਨੇ, ਵਿੱਚ ਐਨੇ ਐਨੇ ਚੱਡੇ ਟੁੱਟਵੇਂ ਨੇ ਜੀ ਲੋਕਾਂ ਦੀਆਂ ਬੱਕਰੀਆਂ ਦੇ, ਉਹ ਬੱਕਰੀ ਨਹੀਂ ਹੈਗੀ ਅਸਲ।
ਹੂੰ। ਹਾਂ, ਸਹੀ ਗੱਲ ਆ।
ਲੈ ਆਓ ਟੈਕਸੀ ਦੀ ਧੀ ਆ ਗਈ ਆ, ਜਿਹੜੀ ਪਹਿਲਾਂ ਤੈਨੂੰ ਉਹ ਦਿਖਾਈ ਹੈ ਛੇਰੀ।
ਟੈਕਸੀ ਦਿੱਤੀ। ਅੱਛਾ, ਨਾਮ ਤਾਂ।
ਓਏ ਇੱਧਰ ਨੂੰ ਕਰ ਬਾਈ,
ਆਹ ਨੇ ਜੀ ਅਸਲੀ ਚੱਡੇ, ਢਿੱਡ ਕਣੀ ਨੂੰ ਥਣ ਦੇਖ ਲਓ,
ਛੱਡ ਦੇ ਤੂੰ ਲਿਓਟੀ ਛੱਡ ਦੇ। ਲੈ ਆਹ ਦੇਖੋ ਬਾਈ, ਨਾ ਇਹ ਮੂਰ ਦੀ ਦੇਖ ਲਓ।
ਹੂੰ।
ਜਮੀ ਬਰੀਕ ਨੇ ਜੀ। ਆਹ ਲਓ,
ਆਹ ਦੇਖੀ ਬਾਈ, ਉਰਾਂ ਲਿਆ, ਉਰਾਂ ਲਿਆ, ਝੱਗ ਵਰਗੀਆਂ ਲਿਓਟੀਆਂ।
ਲੈ ਵੀ ਆਹ ਦਿਖਾ ਦੇ ਬਾਈ, ਐ ਚੱਡਾ ਹੋਣਾ ਚਾਹੀਦਾ।
ਮੋਟੇ ਚੰਮਾਂ ਨੂੰ ਕਹਿੰਦੇ ਨੇ ਲੋਕ ਸਾਡੀਆਂ ਬੱਕਰੀਆਂ ਥੱਲੇ ਦੁੱਧ ਹੈ, ਇਹ ਨੁੱਚੜੂਗੀ ਹੱਥ ਨੂੰ ਜਾ ਕੇ।
ਹੂੰ।
ਜਮੀ ਐਨ।
ਦੁੱਧ ਕਿੰਨਾ ਕੁ ਥੱਲੇ ਬਈ?
ਇਹ ਥੱਲੇ ਹੈਗਾ ਜੀ 5.5 ਕਿਲੋ,
ਮੂਰ ਦੀ।
5.5 ਕਿਲੋ।
ਹਾਂ, 2.5 ਸ਼ਾਮ ਨੂੰ, 2.5 ਸਵੇਰੇ, ਬਰੀਕ ਚਮੜੀ ਦੀ ਸਿਰੀ ਦੇਖ ਸੱਪ ਵਰਗੀ ਬੱਕਰੀ ਦੀ, ਬੱਕਰੀ ਦੀ ਸਿਰੀ ਸੱਪ ਵਰਗੀ ਦੇਖ।
ਲੈ ਵੀ 5.5 ਕਿਲੋ ਦੇ ਸਕਦੇ ਹੋ ਹਨਾ। ਸਹੀ ਗੱਲ ਆ ਬਈ। ਫੜ ਲਿਆ।
ਹਾਂ,
ਜਮਾ ਪਤਲੀ ਸਰੀਰ ਦੀ ਆ,
ਪਤਲੀ ਸਰੀਰ ਆ ਬਈ, ਦਿਖਾ ਦੇ ਬਈ। ਦੇ ਬੱਕਰੀ ਬਹੁਤ ਚੰਗੀ ਆ ਨਾ, ਦੇਖ ਸਕਦੇ ਆ ਬਈ।
ਜਮੀ ਐਨ
ਹੋਊ ਮਤਲਬ 37.5 37 ਇੰਚ ਦੀ ਬੱਕਰੀ ਆ ਨਾ।
ਆ ਲਿਓਟੀ ਦੀ ਬਣਾ ਇਹਨ ਸਮਾਰ ਕੇ ਚੱਡਾ।
ਹਾਂ
ਇਹ ਅਸਲੀ ਚੱਡਾ ਜੀ, ਜਿਹਨੂੰ ਅਸਲੀ ਕਹਿੰਦੇ ਨੇ।
ਹਾਂ, ਸਹੀ ਗੱਲ ਆ।
ਹਾਂ,
ਲਿਆ ਹੋਰ ਲਿਆ ਬਈ।
ਬੱਕਰੀਆਂ ਬੱਕਰੀਆਂ। ਆ ਮੁੰਡਾ ਸਾਡਾ ਕਹਿ ਰਿਹਾ ਮੇਰਾ ਭਤੀਜਾ, ਲੋਕ ਬੱਕਰੀਆਂ ਬੱਕਰੀਆਂ ਕਰੀ ਜਾਂਦੇ ਨੇ।
ਹੂੰ, ਲਿਆ ਲਿਆ ਹੋਰ ਲਿਆ ਬਈ। ਬੱਕਰੀਆਂ ਦੇਖ ਸਕਦੇ ਹੋ ਬਈ, ਸਾਰੀਆਂ ਚੰਗੀਆਂ ਨੇ ਅੱਜ।
ਹਾਂ, ਕੱਲੀ ਕੱਲੀ ਦਿਖਾਵਾਂਗੇ।
ਰਾਜੂ, ਕੀ ਹੋ ਗਿਆ, ਗਰਮ ਹੋਇਆ ਪਿਆ?
ਓਏ ਮੈਨੂੰ ਗਰਮ ਨਹੀਂ, ਨਸ਼ਾ ਆਉਂਦਾ ਮਹਿੰਗੇ
ਹਾਂ।
ਦੇਖੋ ਜੀ,
ਗੁੱਜਰ ਵਾਂਗੂ।
ਅੱਛਾ,
ਹਾਂ,
ਜਮੀ ਬਰੀਕ ਹੈ ਜੀ ਪੱਠਾ,
ਆ ਚੱਕ ਲੈ।
ਆ ਵੀ ਉਸੇ ਦੀ ਹੈ, ਆ ਜਿਹੜੀ ਹੁਣ ਲਾਲ ਗਈ ਹੈ,
ਅੱਛਾ, ਹਾਂ, ਅੱਛਾ ਉਹਦੀ ਆ ਇਹ।
ਪੱਠਾ ਜੀ
ਆ ਇਹਦੀ ਧੀ ਹੈ।
ਇਹ ਲੱਗਦੀ ਨੀ ਨਾ, ਇਹ ਅੱਡ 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 ਨਿਕਲ ਗਈਆਂ ਇਹ।
ਇੱਕ
ਹੂੰ।
ਇੱਕ ਬੇਇੱਜ਼ਤੀ 50 ਤੇ 3000 ਦੀ ਮਹਾਰਾਸ਼ਟਰ ਸ਼ੰਕਰ ਲੈ ਗਿਆ ਇਸੇ ਦੀ।
ਇਸੇ ਦੀ ਪੱਠ ਜੀ।
ਇਹਦੀ ਪੱਠ।
ਹਾਂ, ਇਹਦੀ ਆ ਹੁਣ ਮਟਰਾਂ ਦੇ ਵੱਡਾਂ ਚ ਆ ਇਹਦੀ ਆ ਧੀ ਹੈ।
ਠੀਕ ਆ। ਹੂੰ। ਅੱਛਾ, ਇਹ ਮਾਂ ਗਈ ਕਿਹੜੀ?
ਹਾਂ, ਉਹ ਇਹਨਾਂ ਦੀ ਨਾਨੀ ਫਿਰਦੀ ਹੈ।
ਉਹ ਸ਼ੇਰੀ।
ਹਾਂ, ਇਹਨਾਂ ਦੀ ਨਾਨੀ।
ਲੈ ਵੀ ਉਹ ਟੈਕਸੀ ਨਾਨੀ ਇਹਨਾਂ ਦੀ
ਹਾਂ, ਇੱਕ ਇਹਦਾ ਪੁੱਤ ਟੁੱਟੇ ਕੁੱਲੇ ਵਾਲਾ ਬੱਕਰਾ ਤੈਨੂੰ ਘਰੇ ਦਿਖਾਇਆ, ਇਹਦਾ
ਬਾਲ
ਘਰੇ ਆ।
ਪੁੱਤ, ਇਹਦਾ ਪੁੱਤ। ਉਹ ਮੁੜੀ ਮੁੜੀ ਮੁੜੀ।
ਇਹਦਾ ਪੁੱਤ ਆ ਉਹ।
ਹਾਂ, ਰੈਂਬੋ।
ਠੀਕ ਆ।
ਹਾਂ,
ਲੈ ਵੀ ਦੇਖ ਸਕਦੇ ਹੋਗੇ, ਰਾਜੂ ਨੂੰ ਕੱਲੀ ਕੱਲੀ ਬੱਕਰੀ ਦਾ ਪਤਾ ਵੀ ਕਿਹੜੀ ਕਿਹਦੀ ਆ।
ਅੱਜ ਕੱਲੀ ਕੱਲੀ ਆ ਵੀ ਉਸੇ ਦੀ ਹੈ, ਟੈਕਸੀ ਦੀ।
ਅੱਛਾ, ਉਹਦੀ ਆ ਇਹ।
ਹਾਂ, ਮਾਂ ਨਾਲ ਬੁੜੀ ਹੋਈ ਪਈ ਐ,
ਸਹੀ ਗੱਲ ਆ ਬਈ, ਮਾਂ ਹਜੇ ਜਵਾਨ ਪਈ ਆ ਉਹਦੀ, ਦੰਦ ਖੜੇ ਨੇ।
ਮਾਂ ਹਜੇ ਜਵਾਨ ਪਈ ਐ, ਗੱਲਾਂ
ਹੂੰ।
ਫੌਜੀ ਕਲਰ ਹੈ
ਮਾਰਦੀ ਐ। ਹਾਂ, ਲੈ
ਦੁਨੀਆ। ਲੈ ਵੀ ਮਿੱਤਰੋ, ਬੱਕਰੀ ਦੇਖ ਸਕਦੇ ਹੋ।
ਚੌਕਣਾ ਪਿੰਡਾ। ਅੱਛਾ, ਆ ਗਈ ਨਾਗਰੀ,
ਨਾਗਰੀ।
ਨਾਗਰੀ।
ਕਾਲੀ ਧਾਰੀ ਵਾਲੀ ਨਾਗਰੀ, ਜਿਹਨੂੰ ਕਹਿੰਦੇ ਨੇ ਪਾਕਿਸਤਾਨ ਦੇ ਵਿੱਚ ਨਾਗਰੀਆਂ ਬੱਕਰੀਆਂ।
ਲੈ ਵੀ ਤੁਹਾਨੂੰ ਕੰਨ ਵੀ ਬੜੇ ਬੜੇ ਨਾ, ਕੰਨ ਦੇਖ ਸਕਦੇ ਹੋ ਬਾਈ।
ਹਾਂ ਦੇਖੋ, ਛੱਡ ਦੇ ਇਹਨੂੰ, ਹੋਰ ਲਿਆ।
ਹੋਰ ਲਿਆ ਬਾਈ, ਫੜੀ ਚੱਲ ਕਾਹਲੀ ਕਾਹਲੀ ਕਰਾਂ।
ਕੱਲੀ ਕੱਲੀ ਇੱਕ ਆ ਗਈ ਉਹਦੀ ਮਾਸੀ ਦੀ ਧੀ।
ਬੱਕਰੀਆਂ ਬਹੁਤ ਨੇ, ਦੇਖ ਸਕਦੇ ਹੋ। ਲੈ ਵੀ ਆਹ ਦੇਖੋ, ਕੰਨ ਦੇਖੋ ਇਹਦੇ।
ਲੈ ਉਹ ਜਿਹੜੀ ਸਾਡੀ ਟੈਕਸੀ ਦੀ ਮਾਸੀ ਦੀ ਧੀ। ਲੈ ਕਾਲੀ ਸੂਣ ਵਾਲੀ ਐ 15 ਦਿਨਾਂ ਨੂੰ।
ਸੂਣ ਵਾਲੀ ਹੈਗੀ ਇਹ?
ਹਾਂ,
ਕਿੰਨੇ ਸੂਏ ਸੂਣ ਵਾਲੀ ਹੈ ਇਹ?
ਇਹਦੀ ਭੈਣ ਵੀ ਹੈ।
ਆ ਇਹਦੀ ਭੈਣ ਵੀ ਆ ਗਈ, ਉਹਦੀ ਭੈਣ ਵੀ ਆ ਗਈ।
ਦੂਜੇ ਸੂਏ।
ਲੈ ਲੈ, ਇੱਕੋ ਹੀ ਕਾਪੀ।
ਜਮਾਂ ਹੀ।
ਇਹ ਸੂਪੀਆਂ ਓਏ ਸੱਚ, ਮੈਂ ਤਾਂ ਬਾਹਰ ਹੀ ਰਹਿਣਾ। ਸੂਪੀਆਂ ਸੂਈਆਂ ਹੋਈਆਂ ਨੇ ਸੂਪੀਆਂ, ਮੈਂ ਕਦੇ ਬਾੜੇ 'ਚ ਨਹੀਂ ਵੜਿਆ,
ਇਹਦਾ ਸੂਈਆਂ ਹੋਈਆਂ ਨੇ।
ਅੱਛਾ,
ਤੁਹਾਨੂੰ ਲੈ ਕੇ ਆਇਆ ਜਨਾਲ।
ਚਲੋ
ਇੱਕੋ ਹੀ ਕਾਪੀ। ਮੂੰਹ ਸਿਰ ਦੇਖ ਦੋਏ ਪੱਠਾਂ ਦਾ ਉਧਾਰੇ ਦਾ।
ਸਹੀ ਗੱਲ ਆ। ਉੱਚੇ ਮੱਥੇ ਦੀ ਆ ਬਾਈ, ਦੇਖ ਸਕਦੇ ਹੋ ਨਾ।
ਜੋੜੀਆਂ ਮਿਲਾ ਕੇ ਰੱਖੀਆਂ ਨੇ ਜੋੜੀਆਂ, ਤੇ ਇੱਕ ਜੋੜੀ ਆ ਗਈ। ਲੈ ਲੈ ਲੈ,
ਲੈ ਵੀ ਆ ਇਹ ਰਾਜੂ, ਇਹਨਾਂ ਬਾਰੇ ਦੱਸ ਮਾੜਾ, ਡੱਬੀਆਂ ਬਾਰੇ
ਇਹ ਕਾਲੀਆਂ ਡੱਬੀਆਂ ਨੇ ਜੀ।
ਦੱਸ, ਇਹਨਾਂ ਬਾਰੇ ਦੱਸ, ਡੱਬੀਆਂ ਬਾਰੇ।
ਹੈਂ ਇਹ ਕਾਲੀਆਂ ਡੱਬੀਆਂ ਨੇ ਜੀ, ਭੈਣਾਂ ਨੇ ਦੋਹੇ ਸਕੀਆਂ।
ਅੱਛਾ, ਠੀਕ ਆ।
ਹਾਂ ਲਓ ਜੀ, ਠੀਕ ਹੈ ਜੀ।
ਲੈ ਵੀ ਹੋਰ ਦੱਸ ਬਾਈ। ਆਹ ਬਾਈ ਪਹਿਲੇ ਸੂਏ ਸੂਈ ਆ?
ਹਾਂ ਜੀ, ਤੂੜੀ ਵਾਲੀ ਚੌਗੀ ਹੈ।
ਆ ਲੈ, ਆ ਪਹਿਲੇ ਸੂਈ ਆ, ਇਹਦਾ ਬੱਚਾ ਲੈ ਗਿਆ ਕੱਲ ਕੋਈ ਮੇਰਾ ਚੇਲਾ ਬਣਿਆ, ਵੀਡੀਓ ਆਈ ਹੈ।
ਅੱਛਾ।
ਉਹ ਮੇਰਾ ਚੇਲਾ ਇਹਦਾ ਮੇਮਨਾ ਲੈ ਗਿਆ। ਪਹਿਲੇ ਸੂਏ ਸੂਈ ਹੈ ਪੱਠ।
ਠੀਕ ਆ।
ਹੈਂ ਪਰਾਂ ਕਰ ਕੁੜੀ ਨੂੰ ਓਏ।
ਪਹਿਲੇ ਸੂਏ ਸੂਈ ਆ।
ਹਾਂ
ਲੈ ਵੀ ਮਿੱਤਰੋ ਦੇਖ,
ਆਹਾ ਪਰਾਂ ਬਸੋ ਬਸ, ਇੱਥੇ ਘੇਰ ਕੇ ਖੜਾ ਲਾ ਮੜ ਜਾ। ਉਹਨਾਂ ਨੂੰ ਲਿਆ ਕੇ ਕਰ ਬਈ ਵੀਡੀਓ। ਲੈ ਆ ਦੇਖ ਜੀ, ਲੈ 38 ਇੰਚ ਪਹਿਲੇ ਸੂਏ ਸੂਈ ਹੈ।
ਦੱਸ ਰਾਜੂ। ਸਹੀ ਗੱਲ ਆ। ਅੱਛਾ,
ਹਾਂ ਥਣ ਨਾ ਦੇਖਿਆ ਅਗਲਾ ਵੀ ਛੋਟੇ ਨੇ ਇਹਦੇ, ਠੁਕਵੇਂ ਚੱਡੇ ਦੀ ਹੈ।
ਦੋ। ਹਾਂ, ਠੁਕਵੇਂ।
ਪਹਿਲੇ ਸੂਏ ਸੂਈ ਹੈ, ਮੇਮਣੀ ਭਲੂਣ, ਨਿੰਬੂ ਜੋ ਨੁੱਚੜਦੀ ਹੈ।
ਸਹੀ ਗੱਲ ਆ। ਹਾਂ
ਖਰਜਾ ਰੋਕਿਓ ਬੱਕਰੀਆਂ ਉਹਦੀ। ਉਹ ਸਾਡੀ ਟੈਕਸੀ ਦਿੱਤੀ ਮਾਈ ਵਾਲੀਆਂ ਦੋ ਭੈਣਾਂ, ਇੱਕ ਨਕਸ਼ੇ ਦੀਆਂ ਇਹਦੇ ਨਾਲ ਦੀ।
ਹਾਂ ਵੀ
ਹਾਂ ਉੱਚਾ ਜਮੀ ਝੱਗ ਵਰਗੀ ਚਮੜੀ।
ਇਹ ਪਤਲੀ ਜਿਹੀ ਬੱਕਰੀ ਆ ਨਾ ਇਹ। ਹਾਂ, ਸਹੀ ਗੱਲ ਆ।
ਲੈ ਲੈ ਦੁੱਧ ਦੇਣ ਵਾਲੀ ਉਹੀ ਮੋਟੇ ਚੰਮਾਂ ਨੂੰ ਕਹਿੰਦੇ ਨੇ ਮੇਰੀ ਬਲੱਡ ਲਾਈਨ, ਮੇਰੀ ਬਲੱਡ ਲਾਈਨ, ਮੇਰਾ ਬਲੱਡ ਲਾਈਨ, ਮੇਰਾ ਬਲੱਡ ਵੱਧਦਾ ਅੱਜ ਦੇਖ ਦੇਖ ਇਹਨਾਂ ਨੂੰ।
ਇਹ ਰਾਜੂ ਦੀ ਬਲੱਡ ਲਾਈਨ ਆ ਇਹ।
ਇਹ ਮੇਰੀ ਬਲੱਡ ਲਾਈਨ ਹੈ, ਕਦੇ ਨਹੀਂ ਜੱਗਰ ਕਰੀ, ਅੱਜ ਕਰੀ ਹੈ।
ਅੱਛਾ, ਚਲੋ ਕੋਈ ਗੱਲ ਨੀ।
ਇਹ ਹੈ ਮੇਰੀ ਬਲੱਡ ਲਾਈਨ ਭਾਈ।
ਸਹੀ ਗੱਲ ਆ ਵੀ ਮਿੱਤਰੋ, ਦੇਖ ਸਕਦੇ ਬੱਕਰੀ ਚੰਗੀ ਬਹੁਤ ਆ ਨਾ, ਜਮੀ ਵਾਲ ਹੀ ਨਹੀਂ ਹੈਗੇ ਜਮੀ ਨਾ ਯਾਰ, ਨਾ ਪੱਟਾਂ ਦੇ।
ਲੈ ਝੱਗ ਬਾਲੇ ਨੀ ਨਾ ਪੱਟਾਂ ਤੇ ਨਾ ਛੱਟਾਂ ਤੇ, ਝੱਗ ਵਰਗੀ ਚਮੜੀ, ਕਾਲੀ ਨਾਗ ਦੀ ਬੱਚੀ।
ਸਹੀ ਗੱਲ ਆ ਬਈ, ਇਹ ਹੁੰਦੀ ਆ ਅਸਲੀ ਬੱਕਰੀ।
ਲੈ ਦੇਖ ਲੈ, ਪਾ ਲੈ ਦਰਸ਼ਨ।
ਹਾਂ,
ਹਾਂ ਲਿਆ ਮੋੜ ਕੇ ਉਹਨਾਂ ਬਰਸੀਨ ਦੇ ਵਿੱਚੋਂ ਭਾਈ ਦੀ ਦੇਖ।
ਸਹੀ ਗੱਲ ਹੈ। ਚੱਕ ਬਾਈ,
ਇਹਦਾ ਦੋ ਚਾਰੇ ਦਿਖਾਈਆਂ ਨੇ।
ਹਲੇ ਤਾਂ ਤੈਨੂੰ ਹੋਰ ਦਿਖਾਉਣਾ।
ਕੱਢੀ ਚੱਲ, ਕੱਢੀ ਚੱਲ।
ਜਮੀ ਬਰੀਕ ਚਮੜੀ।
ਆ ਗਈ।
ਲੈ ਵੀ ਕਾ ਆ ਗਏ ਕਾਲਾ ਨਾਗ।
ਹਾਂ ਕਾਲਾ ਨਾਗ ਲੱਗਿਆ ਪਿਆਲੇ ਦਲੇ ਦਾਗ। ਲੈ ਅੰਬਰਸਰੀ ਲਿਓਟੀ ਵੀ ਦਿਖਾਵਾਂਗੇ।
ਸਹੀ ਹੈ। ਸਹੀ ਗੱਲ।
ਵੀ ਨਹੀਂ ਵਾਲੀ।
ਹਾਂ।
ਹਾਂ, ਲੈ ਜਮੀ ਬਾਲ ਨਹੀਂ, ਚਮਕ ਦੇਖ ਇਹਦੀ, ਚਮਕ ਚਮਕ ਦਿਖਾਓ ਮੈਨੂੰ।
ਜਮੀ ਵਾਲ ਨਹੀਂ ਨਾ ਯਾਰ, ਜਮੀ। ਲੈ ਵੀ ਇੱਧਰ ਦਿਖਾ ਦੇ ਬੱਬੂ। ਲੈ ਵੀ ਦੇਖ।
ਲੈ ਜਮੀ ਕਾਲਸ ਪੁੱਠੇ ਤਵੇ ਵਰਗੀ।
ਹਾਂ, ਸਹੀ ਗੱਲ ਆ ਵੀ ਐ ਹੋਣੀ ਚਾਹੀਦੀ ਹੈਗੀ।
ਐ ਲੈ ਜਮੀ ਨਹੀਂ ਬਾਲ ਆਉਂਦਾ ਹੱਥ 'ਚ ਯਾਰ।
ਕੰਨ ਵੀ, ਕੰਨ ਦੇਖ ਸਕਦੇ ਹੋਗੇ, ਛੋਟਾ ਜਿਹਾ ਮੂੰਹ ਹੈਗਾ। ਇਹ ਮੂੰਹ ਛੋਟੇ ਛੋਟੇ ਨੇ ਆਪਣੀਆਂ ਬੱਕਰੀਆਂ ਦੇ। ਰਾਜੂ, ਗੱਲ ਕੀ ਆ?
ਦੇਖ ਲੈ ਫਿਰ ਮੱਛੀ ਐ ਜਮੀ।
ਜਮੀ ਮੱਛੀ ਮੂੰਹ ਨੇ।
ਜਮੀ ਤੋਤਾ ਹੀ ਹੈ ਜੀ।
ਹਾਂ, ਆ ਤੋਤਾ ਹੀ ਆ ਗਿਆ, ਇਹਦੀ ਭੈਣ ਐ।
ਆਹ ਦੇਖ ਸਕਦੇ, ਇੱਕ ਆਹ ਆ ਗਈ ਬਈ। ਅੱਛਾ,
ਇਹ ਆਪਾਂ ਮੁੱਲ ਲਈ ਦੀ ਸੋਨੂੰ ਲਵੋ ਜੀ, ਪਸੌੜ ਵਾਲੇ ਲਵੋ।
ਠੀਕ ਆ,
ਹਾਂ, ਪਸੌੜ ਵਾਲੇ ਸੋਨੂ ਗੋਟ ਤੋਂ ਸਾਡੇ ਆ ਗਈ ਪਸੰਦ, ਬਾ ਸਾਡੀ ਬਣ ਗਈ ਭਾ ਦੀ ਤੇ ਜਿੰਦ।
ਠੀਕ ਆ। ਹੂੰ, ਫਿਰ ਲੈ ਲਈ ਹੈ ਫਿਰ।
ਫਿਰ ਲਾਈ ਨਹੀਂ ਬਿੰਦ,
ਠੀਕ ਆ।
ਮੈਂ ਲਾਈ ਵੀ ਨਹੀਂ ਬਿੰਦ, ਮਹਾਂ ਦੇ ਦੇ ਬੱਕਰੀ, ਲਿਕੜ ਗਈ ਸਾਡੀ ਜਿੰਦ।
ਹੂੰ, ਜਿੰਦਾ
ਹਾਂ, ਇਹ ਬੱਕਰੀ ਲਈ ਸੋਨੂ ਤੋਂ, ਪਸੌੜੀਏ ਤੋਂ।
ਲੈ ਵੀ, ਨੱਕ ਬਹੁਤ ਆ ਬੱਕਰੀ ਦਾ।
ਨੱਕ ਨੱਕਦਾਰ ਲੇਖਾ ਹੀ ਨਹੀਂ।
ਤੋਤੇ ਵਾਂਗੂ ਮੁੜਿਆ ਪਿਆ ਜੀ।
ਸਹੀ ਗੱਲ ਹੈ।
ਹਾਂ, ਤੋਤਾ ਹੀ ਹੈ।
ਇਹ ਸੂਈ ਆ ਆਪਣੇ ਕੋਲੇ ਕਿ ਨਾ ਇੱਕ ਅੱਧੀ ਵਾਰ ਹੁਣ?
ਨਹੀਂ ਜੀ, ਦੁੱਧ ਵਾਸਤੇ ਲਿਆਏ ਆ, ਚਾਹ ਨਹੀਂ ਉਦੋਂ ਦੁੱਧ ਨਹੀਂ ਸੀ, ਹੁਣ ਤਾਂ ਸਾਡੀਆਂ ਸੂਪੀਆਂ
ਨਾ ਜੀ ਨਾ,
ਠੀਕ ਆ। ਇਹ ਬਈ
ਆ ਸਾਡੀ ਘਰ ਦੀ ਹੈ।
ਇਹ ਤਿੰਨ ਬੱਚੇ ਦਿੱਤੇ ਨੇ ਜੀ।
ਇੱਕ ਤਿੰਨ ਬੱਚੇ, ਤਿੰਨ।
ਤਿੰਨ ਦਿੱਤੇ ਨੇ, ਦੋ ਇਹਦੇ ਤੈਨੂੰ ਘਰੇ ਦਿਖਾਇਆ, ਕੱਲ ਸੂਈ ਹੈ।
ਇੱਕ ਬੱਚਾ
ਠੀਕ ਆ, ਦਿਖਾ ਦੇ ਬਈ।
ਦਿਖਾਵਾਂ ਤੈਨੂੰ ਡਿਊਟੀ
ਮੌਕੇ ਤੇ ਹੀ ਮਰ ਗਿਆ ਸੀ ਇੱਕ ਬੱਚਾ।
ਮੌਕੇ ਤੇ ਸਵਾਨ ਸਰ ਅਣਜਾਣ ਬੰਦੇ ਤੇ ਮਰ ਗਿਆ ਤੀ ਬੱਚਾ।
ਅੱਛਾ, ਦੋ ਬੱਚੇ ਹੈਗੇ ਨੇ, ਦੋ ਬੱਚੇ ਹੈਗੇ ਨੇ।
ਦੋ ਹੈਗੇ ਜੀ।
ਹਾਂ ਜੀ,
ਠੀਕ ਆ।
ਫੇਰ ਪਾਉਣਗੇ ਝੋਲਾ। ਲੈ ਆ ਇਹਨੂੰ ਗਿਣਦੇ ਆ ਅਸੀਂ ਚੱਡਾ ਠੁਕਮਾ, ਟੁੱਟਵੇਂ ਚੱਡਿਆਂ ਵਾਲੀਆਂ ਨੂੰ ਲੋਕ ਕਹਿੰਦੇ ਨੇ ਦੁੱਧ ਵਾਲੀ ਆ ਇਹ,
ਲੈ ਵੀ, ਲੈ ਵੀ ਮਿੱਤਰੋ, ਦੇਖ ਸਕਦੇ ਹੋ।
ਆਹ ਦੇਖੋ ਜਮੀ ਚਿਪਿਆ ਹੋਇਆ ਉੱਪਰ ਤੱਕ।
ਕਿਉਂ ਬਈ?
ਹੂੰ
ਠੁਕਮਾ ਚੱਡਾ,
ਹੱਥ ਜਿੰਨਾ ਥਣ ਹੋਣਾ ਚਾਹੀਦਾ, ਜ਼ਿਆਦਾ ਲੰਬਾ ਥਣ।
ਜਿਆਦੇ ਲੰਬੇ ਥਣ ਦਾ ਮੈਂ ਨਹੀਂ ਮਾਲਕ।
ਹੂੰ,
ਉਹ ਤਾਰਾਂ 'ਚ ਫਸ ਜਾਂਦੇ ਨੇ, ਐਂ ਲੱਗਦੇ ਨੇ ਗਿੱਟਿਆਂ 'ਚ, ਐਂ ਲੱਗਦੇ ਨੇ ਗਿੱਟਿਆਂ 'ਚ ਭੱਜਦੀ ਦੇ।
ਉੱਤੋਂ ਇਹਨਾਂ ਨੇ ਦੁੱਧ ਵੀ ਨਹੀਂ ਦਿੰਦੀਆਂ ਜੀ।
ਜਾਣੀ ਕਿ ਐਡਾ ਕੁ ਹੋਵੇ ਥਣ ਜਿੱਡਾ ਕਿਹਦਾ ਗਾ, ਹੱਥ
ਹੱਥ ਜਿੱਡਾ ਥਣ ਹੋਵੇ
ਉਹ ਰਾ ਬਣਾ ਵੀਡੀਓ ਯਾਰ, ਪੱਠ ਤੁਰਦੀ ਆ ਮੱਝ ਜਿਉਂ।
ਜਿੱਡਾ। ਲੈ ਵੀ ਦਿਖਾ ਦੇ ਰਾਜੂ।
ਲੈ ਹਾਂ ਪੁੱਤ, ਆ ਜੇ ਬੋਲੇ ਨਾ ਮੋਢੇ ਮੋਢੇ ਤੇ ਨਾ ਮੂੰਹ ਧਰੇ, ਪੱਠ ਦੇਖ ਲੈ, ਹਿਲਾ ਕੇ ਦਿਖਾ, ਮੂੰਹ ਦੀ ਬਣਾ ਵੀਡੀਓ।
ਹੂੰ,
ਠੁਕਮਾ ਚੱਡਾ ਉਰਾਂ ਦੀ ਆ ਮੁੰਡਿਆ।
ਲੈ
ਲੈ ਆ ਨੇ ਚੱਡੇ ਠੁਕਮੇ ਬੱਕਰੀਆਂ ਦੇ, ਸ਼ਾਮ ਨੂੰ ਜਾ ਕੇ ਚੋਣਗੇ ਤੇ ਮੇਮਨੇ ਵੀ ਚੰਗਾਉਣਗੇ।
ਇਹ ਹੁੰਦੇ ਨੇ ਚੱਡੇ। ਹੂੰ, ਬਸ
ਲੈ ਠੋਕਮਾ ਚੱਡਾ ਮਾਰ ਵੀਡੀਓ ਪਿੱਛੋਂ ਦੀ, ਆ ਜਾ ਦੂਰ ਹੋ ਕੇ।
ਐਵੇਂ ਦੇਖਿਆ ਕਰੋ ਬੱਕਰੀ ਨੂੰ ਵੀ ਆਹ ਚੀਜ਼ ਹੋਣੀ ਚਾਹੀਦੀ ਅਸਲ ਹੈ ਨਾ ਬਈ, ਕੱਦ ਨਾ ਹੋਵੇ ਕੱਲਾ।
ਹਾਂ, ਦੰਦੀ ਆ ਮੈਲ ਜੇ ਤੁਰਦੇ ਮਾਨ ਜੋ।
ਐ ਨਹੀਂ ਹੈਗਾ ਵੀ ਇੱਕ ਅੱਧੀ ਆ ਜੀ,
ਆ ਜਾ ਤੋਹਫਾ ਹੋਰ ਚੋ ਮੇਮਨੀ
ਹਾਂ,
ਸਾਰੀਆਂ ਹੀ ਨੇ।
ਪਹਿਲੇ ਸੂਈ ਆ ਮੇਮਨੀ,
ਲੈ ਵੀ।
ਇਹ ਨਹੀਂ ਹੈਗਾ ਵੀ ਇੱਕ ਅੱਧੀ ਹੈ।
ਇਹਦੀ ਜੰਮਦੀ ਲੈ ਕੇ 12,000 ਦੀ ਮੇਮਨੀ, ਠਸਕਾ ਸਰਦਾਰ ਵਾਲਾ।
ਦੇਖ ਲਓ, ਇੱਕ ਅੱਧੀ ਨਹੀਂ ਹੈਗੀ, ਸਾਰੀਆਂ ਦੀ ਠੁਕਵੇਂ ਚੱਡੇ ਮਿਲਣਗੇ।
ਅੱਛਾ, ਸਾਰੀ ਬਈ ਇਹੋ ਜਿਹੀਆਂ ਨੇ, ਦੇਖ ਸਕਦੇ, ਚੰਗੇ ਦੁੱਧ ਵਾਲੀਆਂ ਬੱਕਰੀਆਂ ਨੇ।
ਹਾਂ
ਹਜੇ ਤਾਂ ਬੱਲੀ ਖਾਂਦੀਆਂ ਨੇ ਜੀ ਤਸੀਰ ਵਾਲੀ ਬਸ ਜਦੋਂ ਇਹ
ਅੱਛਾ, ਦੁੱਧ ਕਿੰਨਾ ਪਾ ਦਿੰਦੇ ਹੋ ਬਈ?
ਬਾਈ, ਖਾਣ ਨੂੰ ਨਹੀਂ
ਦੁੱਧ ਕਿੰਨਾ ਪਾ ਦਿੰਦੇ ਹੋਗੇ ਡੈਰੀ 'ਚ?
ਦੁੱਧ ਅਸੀਂ 10 ਕਿਲੋ ਸ਼ਾਮ ਨੂੰ, 10 ਸਵੇਰੇ, 8-7 ਬੱਕਰੀਆਂ ਦਾ ਕੁਛ ਰੱਖਦੇ, ਕੁਆਲਿਟੀ ਘਰੇ ਪਰਿਵਾਰ ਦਾ ਕੰਮ ਹੈ।
ਠੀਕ ਆ, ਪਰਿਵਾਰ ਦਾ ਕੰਮ ਆ, ਬਾਕੀ ਮੇਮਣੇ ਚੁੰਗ ਜਾਂਦੇ ਨੇ।
ਬਾਕੀ ਮੇਮਨੇ ਚੋਂਦੇ ਨੇ ਜੀ। ਹਾਂ ਜੀ,
ਹਾਂ
ਠੀਕ ਆ, ਸਹੀ ਗੱਲ ਆ।
ਦੁੱਧ ਦਾ ਦੀ ਆਪਾਂ ਜ਼ਿਆਦਾ ਲਾਲਚ ਕਰਿਆ ਨਹੀਂ ਜੀ।
ਕੁਆਂਟਲ ਹੁੰਦਾ ਦੁੱਧ ਦਾ ਕਿੰਨਾ ਬਈ ਜੇ?
ਬਾਈ, ਐਤਕੀ ਨਹੀਂ ਹੈਗਾ ਕੁਆਂਟਲ, ਝੂਠ ਬੋਲੀ ਅਸੀਂ ਲਾਲਚ ਨਹੀਂ ਕਰਿਆ।
ਐਤਕੀ ਨਹੀਂ ਹੈ। ਹੂੰ,
ਸਾਡੇ ਦੁੱਧ ਤਾਂ ਪੀਣ ਖਾਣ ਜੋਗਾ ਹੀ ਆ, 10 ਕਿਲੋ ਪਾ ਵੀ ਦਿੰਨੇ ਆ, ਬਚੇ ਪਾਲਦੇ ਆ,
ਠੀਕ ਆ, ਆਪਦੇ ਜੋਗਾ ਹੋ ਜਾਂਦਾ।
ਬੱਚੇ ਹੈਗੇ ਆਪਣੇ ਲਈ 20 ਬੱਚੇ, 15 ਬੱਚੇ ਜੀ।
ਬਾਕੀ ਬਚੇ ਵੇਚ ਵੇਚ ਮੈਂ ਤਾਂ ਰੱਜ ਲਿਆ।
ਚਲੋ।
ਕੋਈ 100 ਬੱਚਾ ਵੇਚਤਾ, ਲੋਕ ਕਹਿੰਦੇ ਸਾਡੇ ਮਰ ਗਏ। ਭਗਵਾਨ ਦੀ ਕਿਰਪਾ, ਸਾਡਾ ਤਾਂ ਇੱਕ ਦੋਏ ਮਰਿਆ।
ਚਲੋ ਕੋਈ ਗੱਲ ਨਹੀਂ, ਬਚੇ ਰਹਿਣ ਰੱਬ ਦੀ ਕਿਰਪਾ ਨਾਲ,
ਇਹਦੀ ਭੈਣ ਲਈ ਫੜ ਕੇ
ਲੈ ਆ ਜਾ, ਤੈਨੂੰ ਹੋਰ ਇੱਕ ਜੋੜੀ ਇਹਦੀ ਮਾਂ ਭੈਣ ਲਿਆ ਓਏ।
ਕੁਛ ਨਾ। ਲੈ
ਚੱਡੇ ਸਾਰੀਆਂ ਦੀ ਠੁਕਵੇਂ ਨਹੀਂ।
ਦੇਖੀ ਤੈਨੂੰ ਜੋੜੀ ਦਿਖਾਊਂ ਭੈਣਾਂ ਦੀ, ਇੱਕ ਬਲੱਡ ਲਾਈਨ ਦੀਆਂ, ਰਾਜੂ ਦੀ ਬਲੱਡ ਲਾਈਨ।
ਸਹੀ ਗੱਲ ਹੈ ਵੀ। ਥਣ ਦਿਖਾ ਦੇ, ਥਣ ਦਿਖਾ ਦੇ ਬਾਈ ਹੁਣ ਤਾਂ।
ਓਏ ਖਾੜੇ ਦੀ ਭੈਣ ਲਿਆ, ਠਾਲ ਕੇ ਖੜ ਜਾ ਦੋਵਾਂ ਦੀ ਇਕੱਠੀ।
ਲੈ ਵੀ ਆਹ ਦੇਖ ਸਕਦੇ ਹੋ ਕਿ ਇਹਦਾ ਚੱਡਾ ਦੇਖ।
ਖਾਣ ਨੀ ਕੋਈ ਬੱਕਰੀ ਦਾ ਮਾੜਾ ਮਿਲੂਗਾ ਜੀ।
ਹਾਂ, ਰਾਜੂ ਦੀ ਬਲੱਡ ਲਾਈਨ,
ਆਹ ਦੇਖ ਲਓ ਜਮੀ ਬਰੀਕ
ਇਹਦੀ ਭੈਣ ਲਿਆ ਓਏ, ਖੋਲ ਝੋਲਾ।
ਸਹੀ ਗੱਲ। ਲੈ ਵੀ ਮਿੱਤਰੋ, ਐ ਹੋਣਾ ਚਾਹੀਦਾ, ਦੇਖ ਸਕਦੇ ਹੋ ਹੁਣ ਆਹ ਚੀਜ਼ ਚੈੱਕ ਕਰ ਲਿਆ ਕਰੋ ਵੀ
ਜਮੀ।
ਚਮੜੀ ਮੋਟੀ ਥੋੜੀ ਮਿਲੂਗੀ ਤੈਨੂੰ ਬੱਕਰੀ ਦੀ, ਮੁੱਕੀ ਥਣੇ ਸਿੰਗੀ ਥਣੀ ਆ ਇਹਦੀ ਭੈਣ ਸਕੀ ਨਕਸ਼ੇ ਨੂੰ।
ਚਰਬੀ ਚ ਨਾ ਹੋਵੇ। ਹਾਂ, ਆਈ ਦੀ ਭੈਣ ਆ ਗਈ। ਲੈ ਵੀ ਆਈ ਦੀ ਭੈਣ, ਸਹੀ ਗੱਲ, ਇੱਕੋ ਹੀ ਨੇ,
ਓਏ ਨਕਸ਼ੇ ਨੂੰ ਨਕਸ਼ਾ ਮਿਲਾ ਕੇ, ਦੁੱਧ ਦਹੀਂ ਦਾ ਤੜਕਾ ਲਾ ਕੇ।
ਕਾਪੀ ਆ ਬਈ। ਆ ਵੀ ਦਿਖਾ ਦੇ ਬਈ।
ਹਾਂ,
ਤਿੰਨ ਤਿੰਨ ਬੱਚੇ ਜੀ,
ਲੈ ਵੀ ਦੇਖ ਸਕਦੇ ਹੋ ਮਿੱਤਰੋ,
ਤਿੰਨ ਤਿੰਨ ਬੱਚੇ ਦਿੰਦੀਆਂ ਨੇ ਜੀ।
ਤਿੰਨ ਤਿੰਨ ਬੱਚੇ ਦਿੰਦੇ ਨੇ।
ਹਾਂ ਜੀ, ਮਜ਼ਦੂਰ
ਲੈ ਵੀ ਤਿੰਨ ਤਿੰਨ ਬੱਚੇ ਆਉਂਦੇ ਨੇ ਬਈ ਇਹਨਾਂ ਦੇ, ਹਨਾ।
ਆ ਪਿਛਾਂ ਦੀ ਬੱਬੂ ਲਿਓਟੀਆਂ ਦੀ ਬਣੀ ਆ ਵੀਡੀਓ ਬਣਾ ਲੈ, ਦੋਏ ਭੈਣਾਂ ਨੇ।
ਦਿਖਾ ਦੇ ਬਈ ਚਾਰੇ ਪਾਸੋਂ ਘੁਮਾ ਕੇ ਦਿਖਾ, ਦੋਨੇ ਦਿਖਾ ਦੇ ਬਈ ਇਕੱਠੀਆਂ। ਖੜੀ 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 ਖੜੀ, ਦੋਨੇ ਚੱਡੇ ਇਕੱਠੇ ਦਿਖਾ ਦੇ।
ਉਹੀ ਕਹਿੰਦੇ ਲੋਕ 5 ਕਿਲੋ ਦਿੰਦੀ ਐ ਮੇਰੀ, ਫਲਾਨੇ ਕਿਲੋ ਦਿੰਦੀ ਐ, ਕਾਹਨੂੰ ਦਿੰਦੀ ਐ, ਝੂਠ ਬੋਲਦੇ ਨੇ।
ਹਾਂ, ਉਹ ਰਹਿਣ ਦੇ, ਦਿੰਦੀਆਂ ਨੇ ਲੋਕਾਂ ਦੀਆਂ।
ਜਦ ਪਤਾ ਲੱਗਦਾ ਖਾੜੇ 'ਚ ਚੋ ਕੇ।
ਅੱਛਾ, ਖਾੜੇ ਤਾਂ ਆਉਂਦੇ ਹੀ ਨਹੀਂ ਕੋਈ,
ਹਾਂ, ਲੀਟਰ ਲੱਗਦੀ ਐ ਜਦ ਝੱਗ ਮਾਰ ਕੇ।
ਲੀਟਰ ਮਿਣੇ ਜਾਂਦੇ ਨੇ, 5 ਕਿਲੋ ਕਹਿਣਾ ਸੌਖਾ ਹੈ।
ਖਾੜੇ ਤਾਂ ਆਉਂਦੇ ਹੀ ਨਹੀਂ ਕੋਈ, ਪਤਾ ਨਹੀਂ ਕਾਹਤੋਂ ਨਹੀਂ ਆਉਂਦੇ।
ਆਹ ਕੁੜੀ ਵੀ ਕਹਿੰਦੀ ਐ ਮੇਰੀ ਪੋਤੀ ਝੱਗ ਮਾਰ ਕੇ, ਹੈਨਾ ਓਏ।
ਆਇਆ ਝੱਗ ਮਾਰ ਕੇ ਹੋਰ ਲਿਆ। ਲੈ ਵੀ ਆ ਜਾਓ ਮਿੱਤਰੋ।
ਲੈ ਮੂੰਹ ਦੀ ਵੀਡੀਓ ਦਿਖਾ ਬੱਬੂ, ਮੂੰਹ ਦੀ ਇੱਕ ਨਕਸ਼ੇ ਦੀਆਂ ਖੜ ਜਾ।
ਵਾਹ ਵਾਹ, ਦਿਖਾ, ਲੈ ਵੀ ਦਿਖਾ ਦੇ ਇੱਕ ਵਾਰ ਬੱਕ।
ਲੈ ਇੱਕ ਨਕਸ਼ਾ, ਨਕਸ਼ੇ ਨੂੰ ਨਕਸ਼ੇ ਮਿਲਾ ਕੇ, ਨੈਣ ਮਿਲਾ ਕੇ।
ਹਾਂ
ਇਹ ਨੇ ਬੱਕਰੀਆਂ ਜੋੜੀਆਂ ਬਣਾ ਬਣਾ ਰੱਖੀਆਂ ਹੋਈਆਂ, ਕਾਲੀਆਂ ਦੀਆਂ ਅੱਡ, ਡੱਬੀਆਂ ਦੀਆਂ ਅੱਡ, ਲੋਹੀਆਂ ਦੀਆਂ ਅੱਡ, ਪਾਲੀ ਉੱਥੇ ਉੱਤੀਆਂ ਨਪੁੱਤੀਆਂ ਦੇ ਪਾ ਕੇ ਝੋਲੇ ਲਾ ਕੇ ਹਾਰ ਸ਼ਿੰਗਾਰ।
ਸਹੀ ਗੱਲ ਹੈ।
ਆਹ ਬੜੀ ਬੱਕਰੀ ਵਧੀਆ। ਮੈਨੂੰ ਗੁੱਸਾ ਆ ਜਾਂਦਾ ਯਾਰ ਵੀ ਚੀਜ਼ ਬਲੱਡ ਲਾਈਨ ਦਿਖਾਓ ਚੰਗੀ।
ਆ ਜਾ ਆ ਜਾ ਆ ਜਾ ਕਰ ਤੂੰ ਬਲੱਡ ਵਾਲੀ, ਬਲੱਡ ਵਾਲੀ ਗੋਲੀ
ਤੈਨੂੰ ਤੋਹਫਾ ਦਿਖਾਊਂ, ਤੋਹਫਾ। ਦੇਖ ਕੰਨ ਇੱਕੇ।
21 ਇੰਚ ਦੇ ਕੰਨ ਨੇ ਜੀ।
ਆਪਣੇ ਵੀਰ ਪਾਕਿਸਤਾਨ ਵਾਲੇ ਮੇਰੀ ਵੀਡੀਓ ਨੂੰ ਸ਼ੇਅਰ ਕਰਨ।
ਫੜੀ, ਕੰਨ ਉਧਰੋਂ, ਕੰਨ ਫੜੀ ਉਧਰੋਂ।
ਹੈਂ, ਹਾਂ, ਇਹ ਲੈ ਪਰਾਂ ਨੂੰ ਹੋਰ ਹੋ ਜਾ,
ਲੈ ਵੀ ਕਿਲੋਮੀਟਰ ਦੇ ਕੰਨ ਬਸ।
ਇਹਦਾ ਬੱਚਾ ਰੱਖਿਆ ਹੋਈ ਆਪਾਂ ਗੱਲਾਂ ਕਰਾ ਦਾਂਗਾ ਸਾਨੂੰ।
ਅੱਛਾ, ਲੈ ਵੀ ਕੰਨ ਦੇਖ ਸਕਦੇ ਹੋ।
ਗੱਲਾਂ ਕਰਾ ਦਾਂਗੇ ਸਾਹਿਬ ਦੇ ਡੇਰੇ, ਫਿਰ ਪੈ ਜਾਣਗੇ ਲੋਕਾਂ ਦੇ ਵੀ ਢੇਰੇ।
ਤੇਰੇ ਦਵਾਈ ਦੋ।
ਕੱਲੇ ਕੰਨੇ ਨਹੀਂ ਹੈਗੇ ਜੀ, ਥੱਲੇ ਵੀ ਬਹੁਤ
ਹਾਂ,
ਲੈ ਥੱਲਾ ਦੇਖੋ
ਚੀਜ਼ ਵਧੀਆ ਹੈ।
ਕਹਿੰਦਾ ਵੀ ਕੱਲੇ ਕੰਨ ਨਹੀਂ ਹੈਗੇ, ਚੱਡਾ ਵੀ ਦੇਖ ਸਕਦੇ ਹੋ।
ਠੁਕਮਾ ਛੱਡ ਦੇ। ਐਂ ਕਿਉਂ ਕਰਦਾ ਬਈ? ਓਏ ਐਂ ਛੱਡ ਦੇ ਲਿਓਟੀ ਨੂੰ ਆਪਦੇ ਆਪ। ਲੈ ਲੈ ਦੇਖੋ ਚੱਡਾ,
ਇਹ ਹੁੰਦੇ ਨੇ ਚੱਡੇ।
ਹਾਂ ਜੀ,
ਬਾਹਲਾ ਲੰਬਾ ਥਣ, ਮੈਂ ਕੀ ਕਰਨਾ, ਤਾਰਾਂ 'ਚ ਫਸੂਗਾ।
ਹਾਂ ਬਸ ਬਸ ਬਸ, ਕਾਹਨੂੰ ਦੁੱਧ ਖਰਾਬ ਕਰਦਾ।
ਇਹ ਲੈ ਚੋਈ ਜਾ ਬੱਕਰੀ ਨੂੰ, ਚੋਈ ਜਾ। ਦੁੱਧ ਨੂੰ ਕੀ ਹੁੰਦਾ?
ਹੋਰ ਲਿਆ ਬਈ।
ਮੈਂ ਬਾਈਆਂ ਨੂੰ ਕਹਿਣਾ ਠੁਕਵੇਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀਡੀਓ ਦੇਖਣ ਵਾਲਿਓ, ਠੁਕਵੇਂ ਚੱਡੇ ਦੀ ਬੱਕਰੀ ਰੱਖੋ।
ਆ ਲਾਈ ਤੇ ਝੋਲਾ ਲਾ ਦੇ। ਹਾਂ
ਬਾਹਲਾ ਟੁੱਟਵੇਂ ਜੇ ਲਿਓਟਾਂ ਦਾ ਕੋਈ ਕੰਮ ਨਹੀਂ, ਵੱਡਾ ਥਣ ਕੋਈ ਕੰਮ ਨਹੀਂ।
ਕੀ ਨਾਲ ਲਾ ਰੱਖੇ ਨੇ ਲੋਕਾਂ ਨੇ ਥਾਣਾ, ਕੋਈ ਫਾਇਦਾ ਨਹੀਂ ਹੈਗਾ ਲੰਬੇ ਥਾਣਾ ਦਾ।
ਸਹੀ ਗੱਲ ਆ, ਫਾਇਦਾ ਨਹੀਂ ਨਾ ਉਹਦਾ ਕੋਈ।
ਖੀਰਾ ਬੱਚਾ ਜੀ, ਦੇਖ ਲਓ, ਖੀਰਾ ਬੱਚਾ ਉੱਚੇ ਮੱਥੇ ਦਾ ਜੀ।
ਛੱਡ ਦੇ ਛੱਡ ਦੇ ਛੱਡ ਦੇ, ਕੋਈ ਗੱਲ ਨਹੀਂ।
ਲੈ ਲੈ, ਉੱਚੇ ਮੱਥੇ ਕਾ ਬੱਕਰਾ।
ਲੈ ਵੀ ਉੱਚੇ ਬੱਚੇ ਇਹ ਰੱਖਿਆ ਹੁਣ ਪਾਲ ਰਹੇ ਹੋ ਇਹ?
ਇਹ ਬੱਚਾ ਰੱਖਿਆ ਹੋਇਆ ਜੀ।
ਅੱਛਾ, 7.5 ਮਹੀਨੇ ਦਾ, 38 ਇੰਚ ਦਾ ਹੁਣ ਹੋਊਗਾ, 37 38 ਇੰਚ।
ਇਹ ਹੋ ਗਿਆ 7.5 ਮਹੀਨਿਆਂ ਦਾ। ਹਾਂ, ਇਹ ਉਹਦੇ ਜੋੜੇ ਦਾ ਜਿਹੜੇ ਦੇ ਘਰੇ ਕੁੱਲਾ ਟੁੱਟ ਗਿਆ।
ਹਾਂ, 37.5 37 ਇੰਚ ਦਾ ਹੁਣ ਹੈਗਾ ਨਾ ਇਹ, ਵਧੀਆ ਕਰ ਜੂਗਾ।
ਬਣਾ ਵੀਡੀਓ ਦੇ ਕੰਨ।
ਲੈ ਵੀ ਹੋਰ ਦਿਖਾ ਬੱਕਰੇ, ਦਿਖਾ ਦੇ ਹੁਣ। ਚੱਲ ਬੱਕਰੀਆਂ ਤਾਂ ਬਈ ਬਹੁਤ ਦੇਖ ਲਈਆਂ, ਸਾਰੀਆਂ ਬੱਕਰੀਆਂ ਚੰਗੀਆਂ ਹੀ ਨੇ ਰਾਜੂ ਕੋਲੇ।
ਓ ਇੱਕ ਨਕਸ਼ੇ ਦੇ ਜੋੜੀ ਲਿਆ ਬਣਾ ਕੇ ਬੱਕਰਿਆਂ ਦੀ, ਬੱਕਰਿਆਂ ਦੀ ਵੀ ਜੋੜੀ ਬਣਾਈ ਹੋਈ ਹੈ।
ਬੱਕਰਿਆਂ ਦੀ ਵੀ ਜੋੜੀ ਰੱਖੀ ਹੋਈ ਹੈ।
ਅੱਛਾ,
ਉਹੀ ਕਾਲੇ ਡੱਬੇ ਜਿਹਨੂੰ ਕਹਿੰਦੇ, ਉਹ ਮੇਰਾ ਬੋਕ, ਮੇਰਾ ਫਲਾਨਾ ਬੋਕ। ਮੈਂ ਕਹਿੰਦਾ ਮੇਰਾ ਬੋਕ ਦੇਖੋ,
ਲੈ ਵੀ ਰਾਜੂ ਬੋਕ ਦੇਖ ਲਓ ਹੁਣ। ਲੈ ਵੀ ਰਾਜੂ ਦੇ ਬੋਕ ਦੇਖ ਲਓ।
ਰਾਜੂ ਬੋਕ ਦੇਖ। ਇੱਕ ਨਕਸ਼ੇ ਦੇ ਦੋਏ ਭਾਈ।
ਹਾਂ, ਸਹੀ ਗੱਲ ਆ ਬਈ ਨਾ। ਝਾਲਰ ਬਹੁਤ ਆ ਨਾ ਰਾਜੂ, ਝਾਲਰ ਝੁੱਲਰ ਬਹੁਤ ਆਗਾ।
ਹਾਂ, ਹੈ ਝਾਲਰ, ਇਹਨਾਂ ਦੀਆਂ ਝਾਲਰਾਂ ਤਾਂ ਦੇਖ ਬੱਚਿਆਂ ਦੀਆਂ।
ਹਾਂ, ਝਾਲਰ ਬਹੁਤ ਨੇ।
ਲੈ ਐ ਤਾਹਾਂ ਚੱਕੋ, ਇਹ ਗੱਲ ਨਾ ਕੋਟ ਗਿੱਚੀ ਤਾਹਾਂ ਚੱਕ ਦੀ।
ਅਗਲਾ ਪਿੰਡੇ ਝਾੜਨਗੇ ਜੀ ਬੱਚੇ।
ਪਿੰਡੇ ਝਾੜਨਗੇ ਹੁਣ ਬੱਚੇ।
ਹਾਂ, ਹਜੇ ਤਾਂ ਬੱਚੇ ਨੇ। ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬਈ ਇਹ?
ਛੇ ਛੇ ਦੰਦ ਬੱਚੇ, ਦੰਦ ਦਿਖਾ ਓਏ, ਛੇ ਛੇ ਦੰਦ।
ਅੱਛਾ, 6-6 ਦੰਦ ਹੋ ਗਏ ਬਈ ਬੱਚੇ। ਦਿਖਾ ਦੇ ਬੱਬੂ ਸਮਾਰ ਕੇ ਬਈ ਚਾਰੇ ਪਾਸੇ ਘੁੰਮ ਕੇ।
ਇਹ ਦੇ ਦਾਂਗੇ ਜੀ ਜੇ ਕਿਸੇ ਨੇ ਲੈਣੇ ਹੋਣਗੇ।
ਅੱਛਾ,
ਹਾਂ, ਇੱਕ ਕੋਈ ਲੈ ਜੇ ਯਾਰ, ਅਗਲੇ ਦੀ ਪਸੰਦ ਹੈ।
ਕਿਉਂ ਗਾਹਾਂ ਅਸੀਂ 4-5 ਹੁਣ ਨਵੇਂ ਤਿਆਰ ਕਰ ਰਹੇ ਹਾਂ ਬੱਚੇ ਜੀ।
ਅੱਛਾ।
ਨਵੇਂ ਮੇਮਨੇ ਤਿਆਰ ਕਰ ਰਹੇ ਹਾਂ ਅਸੀਂ, ਚੰਗੇ ਚੰਗੀ ਬਲੱਡ ਲਾਈਨ ਦੇ, ਰੂਬੀ ਨਸਲ, ਲੋਹੀ ਪੱਕੀ।
ਇਹਦੇ ਬੱਚੇ ਬੁੱਚੇ ਆਏ ਨੇ ਇਹਨਾਂ ਦੇ ਕਿੰਨਾ?
ਹਾਂ ਜੀ, ਹਾਂ, ਘਰੇ
ਹਾਂ, ਕਿਆ ਬਾਤ, ਉਹਦੇ ਘਰੇ ਬੱਚੇ ਦੇ ਕੁਛ ਇਹਨਾਂ ਦੇ ਵੇਚਤੇ ਅਸੀਂ।
ਅੱਛਾ, ਸਾਰੇ ਇਹਨਾਂ ਦੇ ਬੱਚੇ ਨੇ ਉਹ। ਅੱਛਾ,
ਗਾਲਾਂ ਨਾ ਉਹ ਛੱਡ ਦੇ ਕਰ।
ਬਹੁਤ ਸਰੀ ਆਉਂਦੇ ਨੇ ਰਿਜ਼ਲਟ।
ਪੂੰਝੜ ਦੇਖ ਬੋਕ ਦਾ ਕਿੱਡਾ ਇਹਦਾ ਪੂੰਝੜ।
ਸਹੀ ਗੱਲ ਆ ਬਈ ਨਾ, ਬਹੁਤ ਲੰਮੀ ਲੰਮੀਆਂ ਪੂੰਛਾਂ ਨੇ ਸਾਰੀਆਂ।
ਹਾਂ, ਬੱਕਰੇ ਦੇਖ,
ਸਹੀ ਗੱਲ ਆ।
ਬੱਕਰੇ ਦੇਖ ਭਾਈ।
ਹੋਰ ਕੁਛ ਹੈਗਾ ਵੀ ਦਿਖਾਉਣ ਵਾਲਾ?
ਹੈਂ,
ਲੈ ਵੀ ਕਾਲਾ ਬੱਕਰਾ ਦਿਖਾ ਦੇ, ਕੁਛ ਰਹਿ ਨਾ ਜਾਵੇ ਰਾਜੂ ਅੱਜ।
ਮਖਾ ਨਹੀਂ।
ਲੈ ਵੀ ਆਹ ਇਹਨੂੰ 42 ਇੰਚ ਵਾਲੀ ਬੱਕਰੀ ਦਿਖਾਉਣੇ ਆ ਬਈ, ਟੌਪ ਦੀ ਬੱਕਰੀ ਹੈਗੀ ਤੇ ਰੰਗ ਹੈਗਾ ਲਾਲ ਡੱਬਾ।
ਹਾਂ, ਗੱਬਣ ਹੈ,
ਇਹਨੂੰ ਨਮੈਚ ਚ ਕਈ ਗੁਲਾਬੀ ਕਹਿੰਦੇ ਸੀ ਜੀ। ਆਹ ਦੇਖ ਲਓ, ਜੇ ਇੱਕ ਵੀ ਬੰਦਾ ਗੁਲਾਬੀ ਕਹਿ
ਅੱਛਾ
ਗੁਲਾਬੀ ਨਹੀਂ ਹੈ ਇਹ
ਦੂ ਅਸੀਂ
ਅੱਛਾ,
ਨਾਬੀ।
ਦੇਣਦਾਰ ਆ।
ਹਾਂ, ਲਾਲ ਡੱਬੀ ਬੱਕਰੀ ਹੈ।
ਸਹੀ ਗੱਲ ਆ ਬਈ।
ਇਹ ਦੇਖ ਲਓ, ਲੋਹੀਆਂ ਬੱਕਰੀਆਂ ਦੇ ਫਲਵੈਰੀ ਆਉਂਦੀ ਹੁੰਦੀ ਹੈ ਜਿਹੜੀ ਮਰਜ਼ੀ ਲੋਹੀ ਬੱਕਰੀ ਦੇ ਦੇਖ ਲਓ।
ਠੀਕ ਆ,
ਇਹਨੂੰ ਕਹਿੰਦੇ ਨਮਾਇਸ਼ ਚ ਕਹਿੰਦੇ ਤਾਂ ਗੁਲਾਬੀ ਹੈ।
ਇਹਨੂੰ ਨਮੈਚ ਚ ਗੁਲਾਬੀ ਕਹਿੰਦੇ ਨੇ ਲੋਕ।
ਚਲੋ ਕੋਈ ਗੱਲ ਨਹੀਂ। ਤੁਸੀਂ ਕਿਹੜਾ ਬਾਈ ਜੀ ਬੱਕਰੀ ਦੇਖੋ, ਕਿੰਨੇ ਇੰਚ ਦੀ ਬੱਕਰੀ ਆ ਬਈ ਇਹ?
42 ਇੰਚ ਦੀ ਆਈ,
ਇਹ ਪੂਰੀ 42 ਦੀ ਹੈ ਬਾਈ।
ਇਹ ਵੀ 42 ਇੰਚ ਦੀ ਬੱਕਰੀ ਹੈਗੀ, ਬੱਕਰੇ ਜਿੱਡੀ ਬੱਕਰੀ ਆ ਯਾਨੀ ਕਿ।
ਪਿਓਰ ਉੱਚਾ ਮੱਥਾ ਜੀ, ਮੋਟਾ ਸਿੰਗਾ ਜੜਾਂ ਚੋਂ।
ਇਹ ਸਵਾਈ ਨਹੀਂ ਹੈਗੀ ਬਈ ਹਜੇ ਪਹਿਲੇ ਟਾਈਮ।
ਇਹ ਹੁਣ ਗੱਭਣ ਆਈ 3 ਕੁ ਮਹੀਨਿਆਂ ਦੀ। ਨਾ, ਇਹ ਤੀਜੇ ਸੂਏ ਸੂ।
ਹਾਂ, ਤੀਜੇ ਸੂਏ ਬਾਈ ਨਾ।
ਪਹਿਲਾਂ ਦੇ ਬੱਚੇ ਨੇ ਜੰਮਦੀ ਲੱਗੇ ਚੱਕ ਕੇ ਮਹਾਰਾਸ਼ਟਰ ਵਾਲੇ।
ਮਾਰਨਾ ਮਾਰਨਾ,
ਅੱਛਾ, ਲੈ ਵੀ ਬੱਚੇ ਬੁੱਚੇ ਚੰਗੇ ਦਿੰਦੀ ਆ ਕਹਿੰਦੇ, ਜੰਮਦੀ
ਹਾਂ, ਦੇਖ ਲਓ, ਪੂੰਛ ਪਾਂਛ ਬਹੁਤ
ਉਹ ਝੋਲੇ ਪਾ ਤੂੰ।
ਵਿਕ ਜਾਂਦੇ ਨੇ ਬਈ। ਬੱਕਰੀ ਚੰਗੀ ਆ ਹਨਾ।
ਹਾਂ, ਲਾਲ ਡੱਬੀ ਆਈ ਬੱਖਾਂ ਤੋਂ।
ਲਾਲ ਡੱਬੀ।
ਰਾਜੂ ਗੇੜਾ ਦਵਾਈ ਬੱਕਰੀ ਨੂੰ।
ਹਾਂ, ਲਓ ਜੀ ਮਹਾਰਾਜ, ਲਿਆਓ, ਲਓ ਮਹਾਰਾਜ, ਮੋਤੀਆਂ ਵਾਲਿਓ।
ਲੈ ਫੜ ਗੇੜਾ ਦਵਾ ਦੇ ਬਈ ਬੱਕਰੀ। ਦੇਖ ਸਕਦੇ ਹੋ 42 ਇੰਚ ਦੀ ਬੱਕਰੀ ਹੈਗੀ, ਸੂਣ ਵਾਲੀ ਆ ਬਾਈ ਹੁਣ ਹਨਾ।
ਸੂ ਗੱਬਣ ਹੈ ਬਾਈ।
ਹਾਂ, 2 ਕੁ ਮਹੀਨੇ ਲਊਗੀ ਫੇਰ ਬਣੂ ਲੇਵਾ ਹਨਾ ਅਸਲ।
ਹਾਂ ਹਾਂ ਹਾਂ, ਲੇਵਾ ਵਧੀਆ ਬਣੂ।
ਹਾਂ, ਹਜੇ ਤਾਂ ਲੇਵਾ ਹੈ ਨਹੀਂ ਕੁਛ।
ਹਾਂ, ਹਲ ਤਾਂ ਕੀ ਹੈ, ਆ ਲੈ ਤੁਰਦੀ ਨੂੰ ਦੇਖ ਲੈ।
ਹਾਂ, ਹਜੇ ਤਾਂ ਬਣਨਾ ਹੈ ਬਾਈ ਇਹਦਾ। ਦੇਖ ਸਕਦੇ ਹੋ ਬਾਈ, ਬੱਕਰੀ ਬਹੁਤ ਚੰਗੀ ਬੱਕਰੀ ਆ ਬਾਈ, ਵੱਡੇ ਮੂੰਹ ਦੀ ਬੱਕਰੀ ਆ ਨਾ ਇਹ, ਇਹਦਾ ਮੂੰਹ ਵੱਡਾ, ਮੂੰਹ ਇਹਦਾ ਵੱਡਾ ਮਾ।
ਹਾਂ, ਗੱਬਣ ਹੈ ਜੀ। ਹਾਂ ਹਾਂ, ਹੈਂ, ਹਾਂ ਆ ਲਓ ਜੀ,
ਆਈ ਆਈ ਬਰੀਕ ਡੱਬ ਵਾਲੀ ਕਰਾ, ਜਿਹਨੂੰ ਬਰੀਕ ਡੱਬ ਕਰਾਂਦੇ ਨੇ ਆਪਣੇ।
ਠੀਕ ਆ।
ਝੋਲੇ ਪਾਓ ਦੁੱਕੀ,
ਇਹ ਦੂਏ ਸੂਈ ਆਈ ਪੱਠ।
ਦੂਜੇ ਸੂਈ ਹੈਗੀ।
ਹਾਂ, ਇਹਦੀ ਬੱਚੀ ਆਈ,
ਲੈ ਵੀ ਦੂਜੇ ਸੂਈ ਸੂਈ ਹੈਗੀ।
ਦੇਖੋ ਜੀ ਕਾਲੀ।
ਇਹ ਕਿਵੇਂ ਐਡੀ ਕਰੇਗੀ ਬਈ ਇਹ?
ਇਹਦਾ ਜੀ 1.5 ਮਹੀਨੇ ਦੀ ਪੱਠ ਹੈ ਜੀ।
ਛੋਟੀ ਰਹੇ ਆ, ਛੋਟੀ ਕਿਵੇਂ ਰਹੇਗੀ ਬੱਕਰੀ?
ਅੱਛਾ, ਇਹ ਖੀਰੀ ਲੱਗੀ ਤੀ ਜੀ।
ਖੀਰੀ ਲੱਗ ਗਈ ਤੀ ਹੈਂ।
ਹਾਂ, ਅਸੀਂ ਫਿਰ ਸਵਾਉਣ ਦਾ ਲਾਲਚ ਕਰ ਜਾਂਦੇ ਥੋੜਾ ਜਿਹਾ।
ਝੋਲੇ ਪਾ ਲਓ ਬੱਕਰੀਆਂ ਦੇ,
ਠੀਕ ਆ, ਬੱਕਰੀ ਚੰਗੀ ਦਿੱਤੀ ਆ ਨਾ ਪੱਠ।
ਝੋਲੇ ਪਾਓ ਬੱਕਰੀਆਂ ਦੇ।
ਹਾਂ, ਪੱਠ ਬਹੁਤ ਚੰਗੀ ਹੈ,
ਠੀਕ ਆ। ਲੈ ਵੀ ਮਿੱਤਰੋ, ਆ ਜਾ ਰਾਜੂ ਚੱਲ। ਇਹ ਸੀਗੇ ਰਾਜੂ ਦੀਆਂ ਬੱਕਰੀਆਂ, ਬੱਕਰੇ ਤੇ ਖੜ ਜਾ,
ਉਹ ਸ਼ਾਰਟ ਬਣਾ ਦੇ ਲੰਬਾ ਜਿਹਾ। ਇੱਕ ਕਾਲਾ ਬੋਕ ਤਾਂ ਦਿਖਾਇਆ ਨਹੀਂ, ਉੱਚੇ ਮੱਥੇ ਦਾ ਬੱਚਾ।
ਆਜੋ ਬਈ ਦਿਖਾ ਦੇ। ਇੱਕ ਬੋਕ ਲਿਆ ਬਸ, ਉਸ ਤੋਂ ਬਾਅਦ ਆਪਾਂ ਐਂਡ ਕਰਾਂਗੇ
ਇਹਦੇ ਵੀ ਸੱਟ ਲੱਗੀ ਤੇ ਡਾਣਾ ਮਾਰਿਆ ਪਾਲੀਆਂ ਨੇ ਉੱਤੋਂ ਸਿਰ 'ਚ, ਪੱਟ ਟੁੱਟ ਗਿਆ, ਬੱਚਾ ਬਰੀਕ ਲੂਈਂਦਾ।
ਇਹ ਚ।
ਉੱਚੇ ਮੱਥੇ ਵਾਲਾ ਜੀ।
ਸਹੀ ਗੱਲ ਹੈ।
ਹਾਂ ਬੱਕਰਾ ਚਮਕ ਦਿਖਾਇਆ ਇਹਦੀ,
ਲੈ ਵੀ
ਦੇਖ ਲਓ ਬਾਲ, ਦੇਖ ਲਓ।
ਵਾਲ ਹੀ ਨਹੀਂ ਬੱਚੇ ਦੇ ਪਿੰਡੇ ਤੇ।
ਸਹੀ ਗੱਲ ਹੈ, ਦੇਖ।
ਇਹ ਚੀਜ਼ਾਂ ਦੇ ਮੁੱਲ ਨਹੀਂ ਮੋਟੇ ਪਿੰਡਾਂ ਵਾਲਾ ਨੂੰ।
ਮੋਟੇ ਪਿੰਡਿਆਂ ਦਾ ਅਸੀਂ ਕੱਦਾਂ ਨੂੰ ਕਿਹੜਾ ਜੁੱਲੇ ਚੱਕ ਕੇ ਲੱਦ ਕੇ ਜਾਣਾ ਕਿਤੇ,
ਸਹੀ ਗੱਲ ਆ ਬਾਈ।
ਆਹ ਦੇਖ ਲਓ, ਪੱਟਾਂ ਦੇ ਵੀ ਨਹੀਂ ਵਾਲ ਬੱਚੇ।
ਪੱਟਾਂ ਦੇ ਵੀ ਵਾਲ ਨਹੀਂ।
ਸਹੀ ਗੱਲ ਆ ਬਈ ਮਿੱਤਰੋ, ਦੇਖ ਸਕਦੇ ਹੋ, ਬਹੁਤ ਚੰਗਾ ਬੱਕਰਾ ਗਾ।
ਹਾਂ
ਹਾਂ ਜੀ, ਵੇਚਣ ਵਾਲਾ ਕਾਹਨੂੰ ਹੈ ਜੀ,
ਇਹ ਵੇਚ ਦੋਗੇ? ਇਹ ਵੇਚਦੇ?
ਵੇਚਣਾ ਬੱਚੇ ਨਹੀਂ ਲਵਾਂਗੇ ਤੂੰ ਨਾ, ਵੇਚਦੇ ਨਹੀਂ ਅਸੀਂ।
ਅੱਛਾ, ਬੱਚੇ ਲੈਣੇ ਨੇ ਤੂੰ ਹੈਂ।
ਹਜੇ ਦੋ ਝੋਲੀਆਂ ਤੋਂ ਲਵਾਂਗੇ ਜੀ।
ਠੀਕ ਆ। ਵੇਚਣ ਵਾਲਾ ਤਾਂ ਨਹੀਂ ਕੁਛ ਹੈਗਾ ਵੀ ਇਹਦੇ ਵਿੱਚ?
ਤੇ ਆ ਜਾ,
ਵੇਚਣ ਵਾਲੇ ਦੋ ਲੋਹੇ ਬੱਕਰੇ ਨਹੀਂ ਬਸ।
ਅੱਛਾ, ਉਹ ਬੱਕਰੇ ਬੱਕਰੇ।
ਵੱਡੇ ਲੋਹੇ ਵੇਚ ਦਾਂਗੇ।
ਠੀਕ ਆ।
ਇੱਕ ਤਾਂ ਬੈਠ ਗਿਆ ਥੱਕ ਕੇ ਚਰ ਕੇ, ਇੱਕ ਆ ਖੜਾ, ਆ ਜਾ ਉਰਾਂ ਦੀ ਦਿਖਾਵਾਂ ਬਾਈ ਵੀਡੀਓ ਵਾਲਿਆ।
ਠੀਕ ਆ। ਇੱਕ ਆ ਬੱਕਰਾ ਬਈ, ਇੱਕ ਉਹ ਬੈਠਾ ਬੱਕਰਾ। ਇਹ ਦੋਏ ਬੱਕਰੇ ਸੇਲ ਨੇ। ਜੇ ਕਿਸੇ ਨੇ ਵੀ ਲੈਣੇ ਹੋਣ ਤਾਂ ਤੁਸੀਂ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਬੱਕਰੇ ਲੈ ਸਕਦੇ ਹੋ ਰਾਜੂ ਤੋਂ।
ਹਾਂ ਕੋਈ ਨਹੀਂ, ਬੱਕਰੀ ਦਾ ਆਪਾਂ ਵੇਚਦੇ ਨਹੀਂ ਬਾਈ, ਥੋੜੀਆਂ ਨੇ ਆਪਣੇ ਲਵੇ।
ਬੱਕਰੀ ਕੋਈ ਨਹੀਂ ਦੇਣੀ ਹੈਗੀ। ਆ ਇਹਦੇ ਕੰਨ ਬੜੇ ਨਾ ਰਾਜੂ ਆ ਬੱਕਰੀ ਦੇ।
ਇੰਚ ਦਾ ਕੰਨ ਹੈ ਜੀ।
21 ਇੰਚ ਦਾ ਕੰਨ ਮੈਂ ਤਾਂ ਕਹਿੰਦਾ ਕੋਈ ਦਿਖਾਵੇ ਤਾਂ ਸਹੀ, 21 ਇੰਚ ਦਾ ਕੰਨ ਹੈ।
ਹਾਂ, ਸਹੀ ਗੱਲ ਆ ਬਈ ਹਨਾ।
ਆਹ ਦੇਖ ਲਓ ਬਰੀਕੀ, ਆਹ ਬਰੀਕੀ ਆਹ।
ਲੈ ਵੀ ਮਿੱਤਰੋ, ਕਿਵੇਂ ਲੱਗੀਆਂ ਬੱਕਰੀਆਂ ਕਮੈਂਟ ਕਰਕੇ ਆ ਜਾ ਆ ਜਾ ਆ ਜਾ ਆ ਜਾ। ਕਿਵੇਂ ਲੱਗੀਆਂ ਬਾਈ ਬੱਕਰੀਆਂ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਰਾਜੂ ਦਾ, ਕਾਲ ਕਰਕੇ ਜਾਣਕਾਰੀ ਰਾਜੂ ਤੋਂ ਲੈ ਸਕਦੇ ਹੋਗੇ।
ਹਾਂ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਇੱਕ ਇੱਕ ਕਮੈਂਟ ਬਈ ਚੰਗਾ ਜਿਹਾ ਜਰੂਰ ਕਰੋ। ਠੀਕ ਹੈ ਰਾਜੂ, ਧੰਨਵਾਦ ਬਾਈ, ਧੰਨਵਾਦ।
ਬਾਈ ਧੰਨਵਾਦ ਬਹੁਤ, ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ,
ਮੈਨੂੰ ਆ ਜਾਂਦਾ ਗੁੱਸਾ ਵੀਡੀਓ ਕਰਦੇ ਕਰਦੇ ਵੀ ਅਗਲਾ ਚੀਜ਼ਾਂ ਦੇ ਮੁੱਲ ਪੈਂਦੇ ਨੇ।
ਚਲੋ ਕੋਈ ਗੱਲ ਨਹੀਂ।
ਇਹਦਾ ਚੱਡੇ ਹੀ ਕਹਿੰਦੇ ਜੀ ਵੀ ਠੁਕਵੇਂ।
ਛੱਡੇ ਹੋਰਾਂ ਨੂੰ ਦੇਖੀ ਵੀਡੀਓ ਉਹ ਬਣਾ ਕੇ ਨਹੀਂ ਦੋ ਕੁ ਤੁਰਦੀਆਂ ਫਿਰਦੀਆਂ ਤੇ
ਕੋਈ ਨਾ, ਆਪਾਂ ਲਾਵਾਂਗੇ ਵਿੱਚ ਸ਼ਾਰਟ ਬਾਈ।
ਮਰ ਜਾ ਆਈ, ਆ ਜਾ ਆਈ ਬਾਈ ਆਈ ਆਈ।
ਕਿਵੇਂ ਲੱਗੀ ਬਾਈ ਵੀਡੀਓ ਕਮੈਂਟ ਕਰ ਦਿਓ। ਰਾਜੂ ਬੋਲਣੋਂ ਨਹੀਂ ਹਟਦਾ ਹੈਗਾ। ਚੰਗਾ।